ਪਿੰਡ ਧਿਆਨਪੁਰਾ 'ਚ ਬੈਠੇ ਹਾਂ, ਨਜ਼ਦੀਕ ਕੁਰਾਲੀ, ਔਰ ਨੜਿਨਵੇਂ ਸਾਲਾ ਬਜ਼ੁਰਗ ਸੌਵੇਂ ਸਾਲ 'ਚ ਲੱਗ ਚੁੱਕੇ ਹੈ। ਸਰਦਾਰ ਅਜੀਤ ਸਿੰਘ ਜੀ ਦੇ ਨਾਲ ਗੱਲਾਂ ਬਾਤਾਂ ਕਰਾਂਗੇ। ਦੇਖੋ, ਅਸੀਂ ਬਜ਼ੁਰਗਾਂ ਨਾਲ ਗੱਲਾਂ ਇਸ ਕਰਕੇ ਕਰਦੇ ਹਾਂ ਤਾਂ ਜੋ ਪੁਰਾਣੀਆਂ ਚੀਜ਼ਾਂ ਜਿਹੜੀਆਂ ਵਿਰਸੇ ਤੇ ਵਿਰਾਸਤ ਨਾਲ ਸੰਬੰਧਿਤ ਗੱਲਾਂ ਬਾਤਾਂ ਨੇ ਨਾ, ਉਹ ਹੋ ਜਾਣ ਰਿਕਾਰਡ। ਪਿੱਛੇ ਜੇ ਇਹਨਾਂ ਦਾ ਵਲੌਗ ਕੀਤਾ ਸੀ ਅਸੀਂ, ਬਹੁਤ ਭਰਵਾਂ ਹੁੰਗਾਰਾ ਤੁਸੀਂ ਦਿੱਤਾ ਔਰ ਬਹੁਤ ਅੱਛੇ ਵਿਊਜ਼ ਆਏ ਫੇਸਬੁੱਕ ਦੇ ਉੱਤੇ, YouTube ਦੇ ਉੱਤੇ। ਔਰ ਇਹਨਾਂ ਬਜ਼ੁਰਗਾਂ ਦੇ ਕੋਲ ਖਜ਼ਾਨਾ ਹੈ Punjab ਦਾ ਪੁਰਾਣਾ। ਗੱਲਬਾਤ ਕਰਨੇ, ਇੱਕ ਇੱਕ ਗੱਲ ਸੁਣਿਓ, ਬੜੀ ਇੰਟਰਸਟਿੰਗ ਗੱਲਬਾਤ ਹੈ। ਇਸ ਤਰ੍ਹਾਂ ਦੇ ਬਜ਼ੁਰਗ ਜਿਹੜੇ ਹੈ ਬਹੁਤ ਘੱਟ ਮਿਲਦੇ ਹੈ Punjab ਦੇ ਵਿੱਚ। ਜਿਹੜੇ ਬਜ਼ੁਰਗ ਹੈ ਨਾ ਜੀ, ਇਹੀ ਵਿਰਸੇ ਦੀਆਂ ਗੱਲਾਂ ਸਹੀ ਤਰੀਕੇ ਨਾਲ ਦੱਸ ਸਕਦੇ ਹੈ। ਝਾਤ ਮਾਰਾਂਗੇ ਪਿਛਲੇ ਸੌ ਸਾਲਾਂ ਤੇ। ਬਾਪੂ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਹਾਲ ਚਾਲ ਚੰਗਾ ਜੀ।
ਤੁਹਾਡਾ ਜਿਹੜੀ ਪਹਿਲੀ ਗੱਲਬਾਤ ਜੀ ਪੂਰੇ Punjab ਨੇ ਸੁਣੀ, ਬਹੁਤ ਬਹੁਤ ਜ਼ਬਰਦਸਤ, ਬੜੇ ਫੋਨ ਆਏ ਮੈਨੂੰ, ਕਹਿੰਦੇ ਬਾਪੂ ਜੀ ਨਾਲ ਦੁਬਾਰਾ ਗੱਲਾਂ ਬਾਤਾਂ ਕਰਕੇ ਆਓ ਜੀ।
ਅੱਛਾ ਜੀ।
ਤੇ ਪਹੁੰਚ ਗਏ ਜੀ ਅਸੀਂ ਤੁਹਾਡੇ ਕੋਲ ਅੱਜ।
ਬੜੀ
ਦੇਖੋ, ਵਾਅਦਾ ਕੀਤਾ ਸੀ ਵੀ ਐਤਵਾਰ ਨੂੰ ਆਵਾਂਗੇ ਜੀ ਅਸੀਂ।
ਬੜੀ ਹਾਂਜੀ ਹਾਂ।
ਅੱਛਾ ਬਾਪੂ ਜੀ, ਆਪਣੀ ਜਾਣਕਾਰੀ ਦੇਣੀ ਹੈ, ਆਪਣੀ ਜਨਮ ਮਿਤੀ ਦੱਸੋ ਪਹਿਲਾਂ ਜੀ ਤੁਸੀਂ।
ਜਨਮ ਮਿਤੀ ਹੈ ਜੀ ਮੇਰੀ ਦੋ ਆਪਣੇ ਸਤਾਰਾਂ ਫਰਵਰੀ ਉੱਨੀ ਸੌ ਪੱਚੀ।
ਸਤਾਰਾਂ ਫਰਵਰੀ ਉੱਨੀ ਸੌ ਪੱਚੀ, ਪੂਰੀ ਸਦੀ ਜਿਹੜੀ ਹੈ, ਦਸ ਦਹਾਕੇ ਤੁਸੀਂ ਦੇਖ ਲਏ, ਦਸ ਦਹਾਕੇ ਦੇਖ ਲਏ ਤੁਸੀਂ, ਹੈ ਜੀ?
ਪੱਚੀ, ਹਾਂਜੀ। ਲੰਘ ਗਈ। ਹਾਂ ਹਾਂਜੀ ਹਾਂਜੀ ਹਾਂਜੀ।
ਕਮਾਲ ਦੀ ਗੱਲ ਹੈ, ਵਾਹ ਵਾਹ ਜੀ ਵਾਹ, ਬਹੁਤ ਵਧੀਆ ਜੀ।
ਹਾਂ ਹਾਂਜੀ।
ਔਰ ਤੁਹਾਡੀ ਜਿਹੜੀ ਹੈ ਨੌਕਰੀ ਪੇਸ਼ਾ ਕੀ ਸੀ, ਉਹਦੇ ਬਾਰੇ ਵੀ ਜਾਣਕਾਰੀ ਦਿਓ
ਨੌਕਰੀ ਪੇਸ਼ਾ ਜੀ, ਪਹਿਲਾਂ ਮੈਂ ਆਪਣੇ ਪ੍ਰਾਇਮਰੀ ਸਕੂਲ ਵਿੱਚ ਇੱਥੇ ਚਾਰ ਜਮਾਤਾਂ ਪਾਸ ਕਰੀਆਂ ਪਿੰਡ ਵਿੱਚ, ਧਿਆਨਪੁਰ 'ਚ।
ਜੀ। ਧਿਆਨਪੁਰੇ 'ਚ। ਹੂੰ।
ਉਸ ਤੋਂ ਬਾਅਦ ਮੈਂ ਕੁਰਾਲੀ ਖਾਲਸਾ ਹਾਈ ਸਕੂਲ ਵਿੱਚ ਜਾ ਕੇ ਦਾਖਲ ਹੋ ਗਿਆ।
ਜੀ।
ਉੱਥੇ ਮੈਂ ਤਿੰਨ ਕੁ ਸਾਲ ਰਿਹਾ ਕੁੱਲ।
ਹੂੰ।
ਉਸ ਤੋਂ ਬਾਅਦ ਫਿਰ ਮੈਂ ਉੱਥੋਂ ਸਕੂਲ ਛੱਡਤਾ, ਹਾਂਜੀ।
ਖਾਲਸਾ ਸਕੂਲ। ਹੂੰ।
ਲਗਭਗ ਮੇਰਾ ਖਿਆਲ ਹੈ ਮੈਂ ਸੈਂਤੀ ਸੈਂਤੀ ਸੰਨ ਸੈਂਤੀ ਛੱਤੀ ਵੀ ਸਕੂਲ ਛੱਡਤਾ ਉੱਥੋਂ, ਉੱਨੀ ਸੌ ਸੈਂਤੀ ਹਾਂਜੀ।
ਅੱਛਾ ਜੀ। ਹੂੰ।
ਉਸ ਤੋਂ ਬਾਅਦ ਫਿਰ ਮੈਂ ਦੋ ਤਿੰਨ ਸਾਲ ਇੱਥੇ ਮੇਰਾ ਫਾਦਰ ਸਾਹਿਬ ਸੀ।
ਜੀ।
ਅਸੀਂ ਪਹਿਲਾਂ ਤਾਂ ਜਿਹੜੀ ਸਾਡੇ ਪਾਸ ਜ਼ਮੀਨ ਹੈ ਉਹਦੀ ਅਸੀਂ ਖੁਦ ਕਲਟੀਵੇਟ ਨਹੀਂ ਕਰਦੇ, ਉਹ ਲੋਕਾਂ ਨੂੰ ਹੀ ਦੇ ਦਿੱਤੀ ਹੋਈ ਹੈ ਹਿੱਸੇਦਾਰੀ 'ਤੇ।
ਹੂੰ। ਜੀ। ਅੱਛਾ ਜੀ।
ਉਹ ਮੇਰਾ ਫਾਦਰ ਵੀ ਐਵੇਂ ਜਿਵੇਂ ਪੂਰੀ ਉਮਰ ਇਸ ਤਰ੍ਹਾਂ ਹੀ ਕੱਢ ਕੇ ਗਿਆ, ਉਹਨੇ ਵੀ ਕਲਟੀਵੇਟ ਨਹੀਂ ਕਰਿਆ, ਅਸੀਂ ਵੀ ਨਹੀਂ ਕਰਦੇ ਹੁਣ।
ਹੂੰ। ਹੂੰ।
ਉਹ ਫਿਰ ਮੈਂ ਤਿੰਨ ਚਾਰ ਸਾਲ ਇੱਥੇ ਤਿੰਨ ਕੁ ਸਾਲ ਰਿਹਾ। ਫਿਰ ਮੈਂ ਉਸ ਤੋਂ ਬਾਅਦ ਸੈਕਿੰਡ ਵਰਲਡ ਵਾਰ ਬ੍ਰੇਕ ਹੋ ਆਪਣੀ ਲੱਗ ਗਈ ਥਰਟੀ ਨਾਈਨ 'ਚ, ਹਾਂ ਉੱਨੀ ਸੌ ਉਨਤਾਲੀ 'ਚ।
ਹੂੰ। ਉੱਨੀ ਸੌ ਉਨਤਾਲੀ 'ਚ। ਹੂੰ। ਜੀ।
ਮੈਂ ਫਿਰ ਉਹ ਸੈਕਿੰਡ ਥਰਡ ਵਰਲਡ ਵਾਰ ਆਪਣੇ ਲੜਾਈ 'ਚ ਮੈਂ ਮੈਂ ਸੋਚਿਆ ਮੇਰੇ ਪਿੰਡ ਦੇ ਹੋਰ ਵੀ ਮੁੰਡੇ ਕਈ ਮੇਰੇ ਤੋਂ ਪਹਿਲਾਂ ਵੀ ਭਰਤੀ ਹੋ ਗਏ ਸੀਗੇ, ਮੇਰੇ ਬੜੀ ਉਮਰ ਦੇ।
ਹੂੰ। ਹੂੰ। ਜੀ।
ਫਿਰ ਮੈਂ ਵੀ ਸੋਚਿਆ ਵੀ ਆਪਾਂ ਵੀ ਚੱਲਦੇ ਹਾਂ ਭਰਤੀ ਹੁੰਦੇ ਦੇਖਦੇ।
ਹੂੰ।
ਫਿਰ ਮੈਂ ਸਤਾਰਾਂ ਦੋ ਉੱਨੀ ਸੌ ਤਰਤਾਲੀ ਨੂੰ ਭਰਤੀ ਹੋ ਗਿਆ।
ਡੇਟ ਯਾਦ ਹੈ ਤੁਹਾਨੂੰ ਪੂਰੀ? ਹੈ ਜੀ?
ਹਾਂ ਹਾਂ, ਪੂਰੀ ਯਾਦ ਹੈ।
ਹਾਂ, ਸਤਾਰਾਂ ਦੋ ਉੱਨੀ ਸੌ ਤਰਤਾਲੀ ਨੂੰ।
ਉੱਨੀ ਹਾਂ
ਸਤਾਰਾਂ ਦੋ ਦਾ ਹੀ ਜਨਮ ਹੈ ਤੁਹਾਡਾ।
ਹਾਂ ਹਾਂਜੀ, ਸਾਰਿਆਂ ਤੋਂ ਮਤਲਬ ਅਠਾਰਾਂ ਸਾਲ ਦਾ ਹੀ ਲੈਂਦੇ ਤੇ ਉਸ ਵਕਤ ਮੇਰੀ ਉਮਰ ਹੋ ਸਕਦੇ ਕੋਈ ਘੱਟ ਵੱਧ ਹੋਵੇ, ਮੈਂ ਲਿਖਾਤੀ ਹੋਵੇ ਵੀ ਤੁਸੀਂ ਆਹੀ ਲਿਖ ਲਓ।
ਹੂੰ ਹੂੰ ਜੀ। ਹੂੰ
ਹਾਂਜੀ, ਤੇ ਸਤਾਰਾਂ ਦੋ ਤਰੀਕ ਦੀ ਜਾਣੀ ਉੱਦਣ ਜਿੱਦਣ ਮੈਨੂੰ ਭਰਤੀ ਕੀਤਾ।
ਜੀ। ਹੂੰ
ਭਰਤੀ ਹੋਣ ਤੋਂ ਬਾਅਦ ਫਿਰ ਅਸੀਂ ਕੋਈ ਕੋਈ ਪੰਜ ਛੇ ਮੁੰਡੇ ਭਰਤੀ ਹੋਏ ਉੱਦਣ ਜਿੱਦਣ ਮੈਂ ਹੋਇਆ।
ਜੀ।
ਇੱਥੇ ਤੇ ਸਾਨੂੰ ਲੈ ਕੇ ਇੱਕ ਸਰਕਾਰੀ ਨੁਮਾਇੰਦਾ ਰਾਤ ਨੂੰ ਸ਼ਾਮ ਨੂੰ ਹੁਣ ਟ੍ਰੇਨ ਆਊਗੀ ਆ ਪੰਜ ਸਵਾ ਪੰਜ ਵਜੇ ਰੋਪੜ ਤੇ।
ਹੂੰ ਜੀ। ਹੂੰ
ਇਹ ਉਦੋਂ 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 ਤੋਂ ਪਹਿਲਾਂ ਦੀ ਵੀ ਚੱਲਦੀ ਹੈ।
ਜੀ।
ਇਹ ਜਿਹੜੀ ਰੇਲ ਹੈ ਸਾਡੇ ਪਿੰਡ ਚੱਲਦੀ, ਇਹ ਉੱਨੀ ਸੌ ਸਤਾਈ ਵਿੱਚ ਚਾਲੂ ਹੋਈ ਸੀ।
ਹੂੰ ਹਾਂ, ਰੇਲਵੇ ਸਟੇਸ਼ਨ ਤੇ ਲਿਖਿਆ ਹੋਇਆ ਉੱਨੀ ਸੌ ਸਤਾਈ।
ਹਾਂ ਹਾਂ, ਉੱਨੀ ਸੌ ਸਤਾਈ ਵਿੱਚ ਚਾਲੂ ਹੋਈ ਸੀ ਅਤੇ ਹੁਣ ਬੱਚਾ ਵਧੀਆ ਚੱਲਦੀ ਹੈ।
ਹੂੰ ਜੀ।
ਅਤੇ ਉਸਦੇ ਵਿੱਚ ਬਿਠਾ ਕੇ ਸਾਨੂੰ ਰਾਤੋਂ ਰਾਤ ਰਾਵਲਪਿੰਡੀ ਲੈ ਗਈ, ਰਾਵਲਪਿੰਡੀ ਚਲੀ ਗਈ।
ਅੱਛਾ, ਰਾਵਲਪਿੰਡੀ ਚਲੇ ਗਏ ਤੁਸੀਂ ਇੱਥੋਂ? ਹੂੰ
ਅਸੀਂ ਕੋਈ ਪੰਜ ਪੰਜ ਕੁ ਬੰਦੇ ਇੱਥੇ ਤੇ ਉਹ ਰਸਤੇ ਵਿੱਚ ਰਲੀ ਗਏ, ਕੋਈ ਟ੍ਰੇਨ ਵਿੱਚ ਚੜ੍ਹ ਗਿਆ, ਉਹ ਰਲ ਗਿਆ।
ਜੀ।
ਕਈ ਜਾਣੀ ਬਾਰਾਂ ਪੰਦਰਾਂ ਦੀ ਨਫਰੀ ਹੋ ਗਈ ਹੋਣੀ ਜਿਹੜੀ ਕਿ ਰਾਵਲਪਿੰਡੀ ਪਹੁੰਚੀ।
ਹੂੰ
ਫਿਰ ਰਾਵਲਪਿੰਡੀ ਅਸੀਂ, ਉਹ ਜਗ੍ਹਾ ਦਾ ਨਾਮ ਹੈ ਸੋਹਾ ਕੈਂਪ,
ਸੋਹਾਂ ਕੈਂਪ।
ਸੋਹਾ ਕੈਂਪ ਰਾਵਲਪਿੰਡੀ।
ਅੱਛਾ ਜੀ। ਹੂੰ
ਉਹ ਉੱਥੇ ਸਾਨੂੰ ਉਹਨਾਂ ਨੇ ਆਪਣੇ ਲਿਜਾ ਕੇ ਛੱਡਤਾ।
ਜੀ।
ਉੱਥੇ ਤਕਰੀਬਨ ਅਸੀਂ ਸਤਾਰਾਂ ਅਠਾਰਾਂ ਦਿਨ ਰਹੇ ਉੱਥੇ।
ਅੱਛਾ ਜੀ।
ਹਾਂਜੀ, ਫਿਰ ਮਾਰਚ ਦੇ ਮਹੀਨੇ ਵਿੱਚ ਅਸੀਂ ਉੱਥੋਂ ਬੈਚ ਬਣਾ ਕੇ ਕੋਈ ਤਕਰੀਬਨ ਕਾਫੀ ਚਾਲੀ ਪੰਤਾਲੀ ਮੁੰਡੇ ਹੋਣੇ, ਉਹ ਜਿੱਥੇ ਜਿੱਥੇ ਉਹਨਾਂ ਨੂੰ ਜ਼ਰੂਰਤ ਸੀ, ਉਹ ਜਿੱਥੇ ਜਿੱਥੇ ਉਹਨਾਂ ਨੇ ਜਾਣਾ ਤਾਂ ਉੱਥੇ ਉੱਥੇ ਵਾਸਤੇ ਉਹਨਾਂ ਦੇ ਸੀਟਾਂ ਬੁੱਕ ਕਰਕੇ ਗੱਡੀ ਦੇ ਵਿੱਚ ਬਿਠਾ ਲਿਆ।
ਜੀ। ਹੂੰ ਤੁਸੀਂ ਕਿੱਥੇ ਗਏ ਫਿਰ?
ਮੈਂ ਮੈਂ ਦੱਸਦਾ ਜੀ।
ਜੀ।
ਉਸ ਤੋਂ ਬਾਅਦ ਮੇਰੇ ਨਾਲ ਤਿੰਨ ਮੁੰਡੇ ਹੋਰ ਸੀਗੇ, ਇੱਕ ਮੈਂ ਚੌਥਾ।
ਜੀ। ਹੂੰ
ਅਸੀਂ ਚਾਰੇ ਜਬਲਪੁਰ ਪਹੁੰਚੇ, ਜਬਲਪੁਰ ਚਲੇ ਗਏ ਚਾਰ।
ਅੱਛਾ, ਜਬਲਪੁਰ ਚਲੇ ਗਏ ਤੁਸੀਂ। ਹੂੰ
ਹੋਰ ਕਈ ਕੋਈ ਝਾਂਸੀ, ਕੋਈ ਅਟਾਰਸੀ, ਕੋਈ ਕਿਧਰੇ, ਕੋਈ ਕੋਈ ਨਾਗਪੁਰ, ਕੋਈ ਇਸ ਤਰ੍ਹਾਂ ਇਹ ਕਿਤੇ ਕਿਤੇ ਉਤਰਦੇ ਗਏ ਰਾਹ ਵਿੱਚ।
ਜੀ। ਹੂੰ
ਅਸੀਂ ਜਾਣੀ ਚਾਰ ਬੰਦੇ ਉੱਥੇ ਪਹੁੰਚੇ ਆਪਣੇ ਜਬਲਪੁਰ।
ਜਬਲਪੁਰ। ਜੀ।
ਬਸ ਉੱਥੇ ਫਿਰ ਜਬਲਪੁਰ ਤਕਰੀਬਨ ਰਹੇ ਕੋਈ ਪੰਜ ਕੁ ਮਹੀਨੇ, ਨਾ ਸੌਰੀ ਵੀਹ ਵੀਹ ਪੱਚੀ ਕੁ ਦਿਨ ਰਹੇ ਉੱਥੇ।
ਜਬਲਪੁਰ 'ਚ।
ਹਾਂਜੀ, ਜਬਲਪੁਰ ਵੀਹ ਪੱਚੀ ਕੁ ਦਿਨ ਰਹਿ ਕੇ ਫਿਰ ਸਾਨੂੰ ਆਰਮੀ ਦਾ ਸਾਰਾ ਇਕਵਿਪਮੈਂਟ ਵਗੈਰਾ, ਵਰਦੀ ਵਗੈਰਾ, ਇਹ ਉਹ ਸਭ ਕੁਛ, ਜਾਣੀ ਸਾਡੀ ਟ੍ਰੇਨਿੰਗ ਸ਼ੁਰੂ ਹੋ ਗਈ
ਹੂੰ
ਆਪਣੇ ਮਾਰਚ ਦੇ ਅਖੀਰ ਦੇ ਵਿੱਚ ਸੰਨ ਉੱਨੀ ਸੌ ਤਰਤਾਲੀ ਵਿੱਚ ਉਹ ਟ੍ਰੇਨਿੰਗ ਸ਼ੁਰੂ ਹੋ ਕਰਕੇ ਜੀ ਫਿਰ ਜੀ ਉੱਥੇ ਟ੍ਰੇਨਿੰਗ ਹੁੰਦੀ ਰਹੀ, ਸਾਨੂੰ ਸਿਖਲਾਈ ਮਿਲਦੀ ਰਹੀ।
ਜੀ ਹੂੰ
ਫਿਰ ਰਾਈਫਲ ਹਥਿਆਰ ਚਲਾਉਣ ਦੀ ਸਿਖਲਾਈ, ਇਹ ਪੀ ਟੀ ਪਰੇਡ, ਇਹ ਵੋ ਅਗਰਮ ਬਗਰਮ, ਜਿਸ ਤਰ੍ਹਾਂ ਉਹਨਾਂ ਦਾ ਸਿਲੇਬਸ ਸੀ ਬਣਦਾ, ਇਸ ਤਰ੍ਹਾਂ ਸਾਨੂੰ ਉਹ ਟ੍ਰੇਨਿੰਗ ਦਿੰਦੇ ਰਹੇ।
ਹੂੰ ਅੱਛਾ, ਹੁਣ ਮੈਂ ਤੁਹਾਡੀ ਗੱਲ ਟੋਕਣ ਲੱਗਾ ਜਰਾ।
ਹਾਂ
ਅੰਗਰੇਜ਼ ਅਫਸਰ ਜਿਹੜੇ ਸੀਗੇ ਕਿਸ ਤਰ੍ਹਾਂ ਸੀ, ਸਖਤ ਸੀਗੇ? ਕਿਆ ਉਹਨਾਂ ਦਾ ਤਰੀਕਾ ਸੀ ਅੰਗਰੇਜ਼ ਅਫਸਰਾਂ ਦਾ ਆਰਮੀ ਦੇ ਵਿੱਚ? ਜਦੋਂ ਬ੍ਰਿਟਿਸ਼ ਆਰਮੀ ਸੀ, ਤੁਸੀਂ ਬ੍ਰਿਟਿਸ਼ ਆਰਮੀ 'ਚ ਰਹੇ ਨਾ ਜੀ, ਤਾਂ ਬ੍ਰਿਟਿਸ਼ ਆਰਮੀ ਦੇ ਵਿੱਚ ਕਿਆ ਡਿਸਿਪਲਨ ਸੀ, ਕਿਆ ਸਿਸਟਮ ਸੀਗਾ, ਉਹਦੇ ਬਾਰੇ ਦੱਸੋ।
ਹਾਂਜੀ।
ਕੋਈ ਅੰਗਰੇਜ਼ ਅਫਸਰ ਦੀ ਗੱਲ ਯਾਦ ਹੈ, ਨਾਂ ਯਾਦ ਹੈ ਕਿਸੇ ਦਾ?
ਅੰਗਰੇਜ਼ਾਂ ਦਾ ਨਾਂ ਤਾਂ ਹੁਣ ਯਾਦ ਨਹੀਂ।
ਤਰੀਕਾ ਕੀ ਸੀ ਉਹਨਾਂ ਦਾ, ਕਿਸ ਤਰ੍ਹਾਂ ਸੀ ਉਹ?
ਤਰੀਕਾ ਤਾਂ ਉਹ ਸਾਡਾ ਤਾਂ ਉੱਥੇ ਜਦ ਕੋਈ ਆਪਣਾ ਅਫਸਰ ਤਾਂ ਇੰਡੀਅਨ ਤਾਂ ਹੁੰਦਾ ਹੀ ਨਹੀਂ ਤਾ।
ਅੱਛਾ, ਇੰਡੀਅਨ ਅਫਸਰ ਹੁੰਦਾ ਹੀ ਨਹੀਂ ਸੀ
ਨਾ, ਜਿੰਨੇ ਵੀ ਅਫਸਰ ਤੇ ਸਭ ਉਹ ਅੰਗਰੇਜ਼ ਸੀਗੇ।
ਅੱਛਾ, ਬ੍ਰਿਟਿਸ਼ ਆਰਮੀ ਦੇ ਵਿੱਚ ਉੱਨੀ ਸੌ ਤਰਤਾਲੀ ਦੇ ਵੇਲੇ ਕੋਈ ਵੀ ਇੰਡੀਅਨ ਆਫੀਸਰ ਨਹੀਂ ਹੁੰਦਾ ਸੀ, ਤੁਹਾਡਾ ਇਹ ਕਹਿਣਾ ਹੈ ਜੀ?
ਹਾਂ ਹਾਂਜੀ, ਇੰਡੀਅਨ ਜੂਨੀਅਰ ਕਮਿਸ਼ਨ ਅਫਸਰ ਹੁੰਦੇ ਸੀ, ਜਿਹਨੂੰ ਜੇ ਸੀ ਓ ਕਹਿੰਦੇ ਸੀ।
ਹੂੰ ਜੀ।
ਉਹਨਾਂ ਨੂੰ ਕਹਿੰਦੇ ਸੀ ਜੇ ਸੀ ਓ, ਜੂਨੀਅਰ ਕਮਿਸ਼ਨ ਅਫੀਸਰ।
ਹੂੰ ਪਰ ਸੀਨੀਅਰ ਆਫੀਸਰ ਕੋਈ ਨਹੀਂ।
ਹਾਂ, ਸੀਨੀਅਰ ਅਫੀਸਰ ਜਾਣੀ ਕੋਈ ਨਹੀਂ ਤਾ, ਜਿਹਨੂੰ ਕਹਿੰਦੇ ਆਪਾਂ ਕਿੰਗ ਕਮਿਸ਼ਨ, ਉਹ ਕੋਈ ਨਹੀਂ ਸੀਗਾ।
ਹੂੰ ਤੇ ਉੱਨੀ ਸੌ ਤਰਤਾਲੀ ਦੇ ਵੇਲੇ ਜਦੋਂ ਚੱਲ ਰਹੀ ਸੀ ਜੰਗ, ਸੈਕਿੰਡ ਵਰਲਡ ਵਾਰ, ਉਦੋਂ ਤੁਸੀਂ ਕਿਤੇ ਮੋਰਚੇ 'ਤੇ ਗਏ?
ਹਾਂਜੀ, ਅਸੀਂ ਮੋਰਚੇ 'ਤੇ ਤਾਂ ਨਹੀਂ ਗਏ, ਪਰ ਅਸੀਂ ਫੀਲਡ ਏਰੀਏ ਵਿੱਚ ਰਹੇ ਜ਼ਰੂਰ ਹਾਂ।
ਹੂੰ ਜੀ।
ਮੋਰਚੇ ਵਿੱਚ ਤਾਂ ਕਿਉਂਕਿ ਜਿਹੜਾ ਸਾਡਾ ਕੋਰ ਹੈ ਸਿਗਨਲ ਕੋਰ, ਇਹ ਕਈ ਕਿਸਮ ਦੀਆਂ ਕੋਰਾਂ ਆਰਮੀ ਵਿੱਚ।
ਹੂੰ ਜੀ।
ਸਿਗਨਲ ਕੋਰ ਹੈ, ਇੰਜੀਨੀਅਰਿੰਗ ਕੋਰ ਹੈ, ਆਪਣੇ ਸਪਲਾਈ ਕੋਰ ਹੈ, ਆਰਡੀਨੈਂਸ ਹੈ, ਆਰਮਡ ਕੋਰ ਹੈ।
ਹੂੰ ਹੂੰ
ਇਸ ਤਰ੍ਹਾਂ ਕੋਰਾਂ ਜਿਹੜੀਆਂ ਉਹ ਆਮ ਤੌਰ ਪਰ ਮੋਰਚੇ ਤੋਂ ਪਿੱਛੇ ਰਹਿੰਦੀਆਂ,
ਹੂੰ
ਏਰੀਆ ਉਹ ਹੁੰਦਾ ਫੀਲਡ ਦਾ ਹੀ ਹੈ ਉਹ ਵੀ।
ਤੁਸੀਂ ਸਿਗਨਲ ਕੋਰ ਦੇ ਵਿੱਚ ਸੀਗੇ, ਰੇਡੀਓ ਦੇ ਵਿੱਚ ਸੀਗੇ ਨਾ ਮਤਲਬ ਤੁਸੀਂ, ਤੇ ਵਾਇਰਲੈਸ ਰੇਡੀਓ ਦੇ ਵਿੱਚ ਸੀਗੇ।
ਹਾਂਜੀ ਹਾਂ, ਹਾਂਜੀ ਹਾਂਜੀ
ਕੀ ਸੀਗੀ ਤੁਹਾਡੀ ਡਿਊਟੀ ਉੱਥੇ? ਹੌਲਦਾਰ ਸੀ ਤੁਸੀਂ ਨਾ ਦੱਸਿਆ ਸੀ?
ਹਾਂ। ਅਸੀਂ ਪਹਿਲਾਂ ਟ੍ਰੇਨਿੰਗ ਕਰਕੇ ਇੱਥੇ ਜਿਹੜਾ ਇਕਵਿਪਮੈਂਟ ਉਸ ਵਕਤ ਹਾਜ਼ਰ ਸੀ ਟ੍ਰੇਨਿੰਗ ਕਰਨ ਵਾਸਤੇ, ਉਹਦੀ ਟ੍ਰੇਨਿੰਗ ਲਈ ਵੀ ਇਹ ਕਿਸ ਤਰ੍ਹਾਂ ਕੰਮ ਕਰਦਾ, ਕਿਸ ਤਰ੍ਹਾਂ ਇਹਦਾ ਸੁਣਦਾ, ਇਹਦਾ ਵਿੱਚੋਂ ਕਿਸ ਤਰ੍ਹਾਂ ਗਾਣਾ ਆਉਂਦਾ, ਕਿਆ ਇਹ ਕਿ ਕਿਸ ਤਰ੍ਹਾਂ ਇਹਨੂੰ ਆਪਰੇਟ ਕਰਨਾ, ਕਿਆ ਕਰਨਾ, ਉਹ ਉੱਥੇ ਇੱਥੇ ਟ੍ਰੇਨਿੰਗ ਲੈ ਲਈ।
ਜੀ। ਹੂੰ ਹੂੰ ਜੀ। ਹੂੰ।
ਜੇ ਇਹਦੇ ਵਿੱਚ ਕੋਈ ਮਾਮੂਲੀ ਨੁਕਸ ਆ ਜਾਏ ਤਾਂ ਉਸਨੂੰ ਫਿਰ ਕਿਸ ਤਰ੍ਹਾਂ ਰਿਪੇਅਰ ਕਰਨਾ।
ਅੱਛਾ।
ਉਹ ਮੇਰਾ ਜਾਣੀ ਟ੍ਰੇਡ ਇਹ ਸੀ ਰੇਡੀਓ ਮਕੈਨਿਕ ਦਾ ਮੈਂ।
ਤੁਸੀਂ ਰੇਡੀਓ ਮਕੈਨਿਕ ਦੇ ਤੌਰ ਤੇ ਉੱਥੇ ਕੰਮ ਕਰ ਰਹੇ ਸੀਗੇ।
ਤਾਂ ਉੱਥੇ ਫਿਰ ਸਾਨੂੰ ਇੱਥੇ ਕਲਾਸ ਥਰੀ ਇਹਨਾਂ ਨੇ ਮਸਟਰਡ ਕਰਤਾ, ਇੱਕ ਸਾਲ ਕੋਰਸ ਕਰਨਾ ਪਿਆ ਤਾ ਉਹ।
ਹੂੰ। ਅੱਛਾ ਜੀ।
ਹਾਂਜੀ, ਸੰਨ ਚੁਤਾਲੀ ਤੇ ਪੰਤਾਲੀ ਤੱਕ ਸਾਨੂੰ ਇਹਨਾਂ ਨੇ ਰੇਡੀਓ ਮਕੈਨਿਕ ਬਣਾ ਦਿੱਤਾ ਤਾ।
ਅੱਛਾ, ਇੱਕ ਗੱਲ ਦੱਸੋ, ਕੁਰਾਲੀ ਦੇ ਵਿੱਚ ਭਰਤੀ ਬਹੁਤ ਹੋਈ ਕਹਿੰਦੇ ਸੈਕਿੰਡ ਵਰਲਡ ਵਾਰ ਦੇ ਵਿੱਚ।
ਬਹੁਤ ਹੋਈ ਹੈ, ਹਾਂ।
ਕਹਿੰਦੇ ਹਿਟਲਰ ਵੀ ਡਰਦਾ ਸੀ ਕੁਰਾਲੀ ਵਾਲਿਆਂ ਤੋਂ, ਗੱਲ ਸੁਣੀ ਸੀ ਤੁਸੀਂ ਵੀ? ਸੈਕਿੰਡ ਵਰਲਡ ਵਾਰ ਵੇਲੇ ਕਹਿੰਦੇ ਭਰਤੀ ਹੋਈ, ਕੁਰਾਲੀ ਦੇ ਜਿਹੜੇ ਸਿਪਾਹੀ ਸੀ, ਸੋਲਜਰ ਸੀਗੇ, ਜਵਾਨ ਸੀਗੇ, ਉਹਨਾਂ ਉਹ ਹਿਟਲਰ ਵੀ ਮੰਨਦਾ ਸੀਗਾ ਕਿ ਹੈ ਜੀ। ਕਰਿਓ ਜੀ ਤੁਸੀਂ ਕਮੈਂਟ। ਔਰ ਕਈ ਵਾਰੀ ਇਹ ਗੱਲ ਸੁਣਨ ਚਾਹੀਏ ਕਿ ਕੁਰਾਲੀ ਦਾ ਜਿਹੜਾ ਕੈਂਪ ਸੀ ਜਿੱਥੇ ਭਰਤੀ ਬਹੁਤ ਵੱਡੇ ਲੈਵਲ ਤੇ ਹੋਈ, ਉਹਦੀ ਧਾਕ ਸੀ ਪੂਰੀ। ਬਜ਼ੁਰਗਾਂ ਦੇ ਨਾਲ ਗੱਲਬਾਤ ਕਰਦੇ ਆ। ਕੀ ਕਹਿੰਦੇ ਜੀ, ਕਿੰਨੀ ਕੁ ਭਰਤੀ ਹੋਈ ਸੀ ਜੀ ਇੱਥੇ ਜੀ? ਕੁਰਾਲੀ ਭਰਤੀ ਹੁੰਦੀ ਕਿੱਥੇ ਸੀਗੀ?
ਪਰ ਉਸ ਉਹਦੇ ਵਿੱਚ ਜਿਹੜਾ ਰੈਸਟ ਹਾਊਸ ਜਿੱਥੇ ਟਰੱਕ ਯੂਨੀਅਨ ਦਾ ਅੱਡਾ, ਉਹਦੇ ਵਿੱਚ ਰੈਸਟ ਹਾਊਸ ਹੈ, ਹੁਣ ਉਹਦੇ ਵਿੱਚ ਕਾਨੂੰਗੋ ਦਫ਼ਤਰ ਹੈ।
ਅੱਛਾ, ਉਹ ਉੱਥੇ ਹੁੰਦੀ ਸੀ ਭਰਤੀ।
ਉੱਥੇ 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 ਹੁੰਦੀ ਸੀ।
ਰੋਪੜ ਤੱਕ ਦੇ ਲੋਕ ਉੱਥੇ ਆਉਂਦੇ ਸੀ, ਜਵਾਨ ਮੁੰਡੇ ਉੱਥੇ ਭਰਤੀ।
ਰੋਪੜ ਕਿਆ ਜੀ ਬਹੁਤ, ਪਰ ਚੰਡੀਗੜ੍ਹ ਤੱਕ ਦੇ, ਜਾਂ ਚੰਡੀਗੜ੍ਹ ਤੱਕ ਹੀ ਹੁੰਦਾ, ਚੰਡੀਗੜ੍ਹ ਇੱਧਰ ਬਨੂੜ ਤੱਕ ਦੇ, ਇੱਧਰ ਸਮਰਾਲੇ ਤੱਕ ਦੇ ਅਤੇ ਇੱਧਰ ਰੋਪੜ ਦੇ ਵੀ ਪਰਾਂ ਅਨੰਦਪੁਰ ਸਾਹਿਬ ਤੱਕ ਦੇ ਲੋਕ ਆ ਕੇ ਇੱਥੇ ਭਰਤੀ ਹੁੰਦੇ ਸੀ।
ਹੂੰ। ਹੂੰ। ਆਹ ਸੁਣੀ ਜੀ ਗੱਲ ਜੀ, ਦੇਖੋ ਜੀ, ਇੰਨੀ ਦੂਰ ਤੋਂ ਭਰਤੀ ਕੁਰਾਲੀ ਦੇ ਵਿੱਚ ਹੁੰਦੀ ਸੀ। ਕੁਰਾਲੀ ਇੱਕ ਹੱਬ ਸੀ, ਰਿਕਰੂਟਮੈਂਟ ਸੈਂਟਰ ਸੀ ਬ੍ਰਿਟਿਸ਼ ਆਰਮੀ ਦਾ। ਔਰ ਸਰਦਾਰ ਅਜੀਤ ਸਿੰਘ ਨੜਿਨਵੇਂ ਸਾਲਾ ਬਜ਼ੁਰਗ ਇਸ ਗੱਲ ਦੀ ਗਵਾਹੀ ਦੇ ਰਹੇ ਨੇ। ਔਰ ਦੇਖੋ ਵੱਡੀ ਗੱਲ ਹੈ ਕਿ ਇਹਨਾਂ ਨੇ ਕਿਹਾ ਕਿ ਚੰਡੀਗੜ੍ਹ ਤੋਂ ਉਦੋਂ ਹੁੰਦਾ ਹੀ ਨਹੀਂ ਸੀਗਾ ਜੀ।
ਹੂੰ
ਵਾਕਈ ਇਹ ਉਹ ਬਜ਼ੁਰਗ ਹੈ ਜਿਨ੍ਹਾਂ ਨੇ ਉਹ ਸਮਾਂ ਦੇਖਿਆ ਹੋਇਆ ਜਦੋਂ ਚੰਡੀਗੜ੍ਹ ਨਹੀਂ ਸੀਗਾ। ਜਿਹੜੇ ਜਿਹੜੇ ਤੁਹਾਡੇ ਘਰ ਦੇ ਵਿੱਚ ਵੀ ਇਸ ਤਰ੍ਹਾਂ ਦੇ ਕੋਈ ਬਜ਼ੁਰਗ ਹੋਣ, ਤੁਹਾਡੇ ਆਲੇ ਦੁਆਲੇ, ਤੁਹਾਡੀ ਰਿਸ਼ਤੇਦਾਰੀ 'ਚ, ਜ਼ਰੂਰ ਸਾਨੂੰ ਕਮੈਂਟ ਕਰਕੇ ਦੱਸਿਆ ਕਰੋ। ਅਸੀਂ ਦੇਖੋ ਪੁਰਾਣਾ ਰਿਕਾਰਡ ਜਿਹੜਾ ਹੈ ਉਹ ਫਰੋਲ ਰਹੇ ਹਾਂ। ਡਿਜੀਟਲਾਈਜੇਸ਼ਨ ਦਾ ਜ਼ਮਾਨਾ ਹੈ ਤੇ ਇਹਨਾਂ ਦੇ ਵੀਡੀਓਜ਼ ਆਉਣ ਵਾਲੇ ਸਮੇਂ ਦੇ ਵਿੱਚ ਅੱਗੇ ਜਾ ਕੇ ਰਿਸਰਚ ਦਾ ਕੇਂਦਰ ਬਣ ਜਾਣਗੇ, ਇਹ ਸਾਡੇ ਲਈ ਬਹੁਤ ਵੱਡਾ ਸਰੋਤ ਬਣ ਜਾਣਗੇ ਰਿਸਰਚ ਦਾ। ਇਸ ਕਰਕੇ ਅਸੀਂ ਬਜ਼ੁਰਗਾਂ ਦੇ ਨਾਲ ਕੰਮ ਕਰਦੇ ਹਾਂ। ਇਹਨਾਂ ਦੇ ਬੇਟਾ ਜੀ ਬੈਠੇ ਆ ਜੀ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਕੀ ਨਾਮ ਹੈ ਜੀ?
ਤਰਲੋਚਨ ਸਿੰਘ ਹੈ ਜੀ।
ਸਰਦਾਰ ਤਰਲੋਚਨ ਸਿੰਘ ਜੀ। ਔਰ ਇਹਨਾਂ ਦੀ ਜਿਹੜੀ ਖਾਸ ਗੱਲ ਹੈਗੀ ਹੈ ਕਿ ਇਹਨਾਂ ਦਾ ਜਿਹੜਾ ਹੈ ਸਾਂਭ ਸੰਭਾਲ, ਇਹਨੂੰ ਬਣਦਾ ਸਲੂਟ, ਖੁਦ ਤਿਆਰ ਕਰਦੇ ਇਹਨਾਂ ਨੂੰ। ਆਹ ਦੇਖੋ ਤੁਸੀਂ, ਪਾਇਓ ਜੀ ਕੈਮਰਾ, ਕੱਪੜੇ ਜਿਹੜੇ ਆ ਪ੍ਰੋਪਰ ਪ੍ਰੈਸ ਕਰਕੇ ਐਨ ਕਰੀਜ਼ ਤੱਕ ਵੀ ਬਣਾ ਕੇ ਰੱਖਦੇ ਆ।
ਹੂੰ
ਜਿਹੜੇ ਘਰਾਂ ਦੇ ਵਿੱਚ ਬਜ਼ੁਰਗਾਂ ਨੂੰ ਸਾਂਭਿਆ ਜਾਂਦਾ, ਸਾਂਭ ਸੰਭਾਲ ਸਹੀ ਹੁੰਦੀ ਹੈ ਨਾ ਜੀ, ਉੱਥੇ ਤਾਂ ਬਜ਼ੁਰਗ ਜਿਹੜੇ ਹੈ ਲੰਮੇਰੀ ਉਮਰ ਭੋਗਦੇ ਹੈ ਔਰ ਸਭ ਤੋਂ ਵਧੀਆ ਗੱਲ ਹੈ ਇੰਜੋਏ ਕਰਦੇ ਆਪਣੀ ਲਾਈਫ ਨੂੰ। ਇਹਨਾਂ ਚੀਜ਼ਾਂ ਨੂੰ ਅਸੀਂ ਦਿਖਾਉਂਦੇ ਹਾਂ ਅਤੇ ਨਾਲ ਹੀ ਸੇਧ ਵੀ ਦਿੰਦੇ ਹਾਂ ਨਵੀਂ ਜਨਰੇਸ਼ਨ ਨੂੰ ਕਿ ਆਪਣੇ ਬਜ਼ੁਰਗਾਂ ਨੂੰ ਸੰਭਾਲੋ, ਉਹਨਾਂ ਦੇ ਨਾਲ ਸਮਾਂ ਬਤੀਤ ਕਰੋ, ਜਿਵੇਂ ਸਰਦਾਰ ਜੀ ਇਹਨਾਂ ਦਾ ਪਰਿਵਾਰ ਸਾਰਾ ਜਿਹੜਾ ਹੈ ਸਮਾਂ ਬਤੀਤ ਕਰਦਾ। ਇਹ ਚੀਜ਼ ਜੇਕਰ ਹੋਵੇ ਨਾ ਤਾਂ ਬਹੁਤ ਵੱਡੀ ਗੱਲ ਹੈ। ਸਾਡਾ ਵਿਰਸਾ ਨੇ ਸਾਡੇ, ਸਭ ਤੋਂ ਵੱਡੀ ਗੱਲ ਹੈ ਕਿ ਸਾਡਾ ਜਿਹੜਾ ਹੈ ਪਿਛੋਕੜ, ਸਾਡਾ ਅਤੀਤ ਅਤੇ ਸਾਡਾ ਭਵਿੱਖ ਇਹਨਾਂ ਦੇ ਨਾਲ ਜੁੜਿਆ ਹੋਇਆ। ਜਦੋਂ ਕਿਸੇ ਬਜ਼ੁਰਗ ਦੀ ਸਾਂਭ ਸੰਭਾਲ ਨਹੀਂ ਹੁੰਦੀ, ਸਾਨੂੰ ਆਲੇ ਦੁਆਲੇ ਪਤਾ ਲੱਗਦਾ ਕਿ ਕੁਛ ਜਿਹੜੇ ਹੈ ਨਵੀਂ ਜਨਰੇਸ਼ਨ ਦੇ ਬੱਚੇ ਜਾਂ ਕੁਛ ਪਰਿਵਾਰ ਜਿਹੜੇ ਉਹਨਾਂ ਦੇ ਬਜ਼ੁਰਗਾਂ ਦੀ ਸਾਂਭ ਸੰਭਾਲ ਨਹੀਂ ਹੁੰਦੀ ਤਾਂ ਮਨ ਬੜਾ ਦੁਖੀ ਹੁੰਦਾ ਜੀ। ਤੁਸੀਂ ਵੀ ਕਰੋ ਇਸ ਗੱਲ ਦੇ ਉੱਤੇ ਕਮੈਂਟ ਕਿ ਬਜ਼ੁਰਗਾਂ ਦੀ ਸਾਂਭ ਸੰਭਾਲ ਕਿਸ ਤਰੀਕੇ ਨਾਲ ਹੋਣੀ ਚਾਹੀਦੀ ਹੈ। ਇਹਨਾਂ ਦੀ ਸਾਂਭ ਸੰਭਾਲ ਬੜੀ ਵਧੀਆ, ਇਸ ਕਰਕੇ ਅਸੀਂ ਇਹਨਾਂ ਦੇ ਗੱਲਬਾਤ ਕੀਤੀ ਹੈ ਤੇ ਇਹਨਾਂ ਦੇ ਪਰਿਵਾਰ ਦੇ ਨਾਲ ਵੀ ਤੁਹਾਨੂੰ ਮਿਲਾਉਣ ਦੀ ਕੋਸ਼ਿਸ਼ ਕੀਤੀ, ਇਹਨਾਂ ਦੇ ਬੇਟਾ ਜੀ ਦੇ ਨਾਲ ਗੱਲ ਕੀਤੀ ਹੈ। ਅੱਛਾ, ਹੁਣ ਗੱਲ ਕਰਦੇ ਹਾਂ ਜੀ ਆਪਾਂ ਸਮੇਂ ਦੀ ਗੱਲ, ਪਹਿਲਾਂ ਦਾ ਸਮਾਂ ਤੇ ਹੁਣ ਦਾ ਸਮਾਂ, ਤੁਸੀਂ ਤਾਂ ਸਾਰਾ ਕੁਝ ਬਦਲਦਾ ਦੇਖਿਆ, ਕਿਆ ਵਧੀਆ ਹੈ?
ਹਾਂਜੀ, ਹਾਂ, ਹਾਂਜੀ, ਠੀਕ ਹੈ।
ਪਹਿਲਾਂ ਦਾ ਸਮਾਂ ਜ਼ਿਆਦਾ ਵਧੀਆ ਸੀਗਾ ਕਿ ਹੁਣ ਦਾ ਸਮਾਂ? ਅਸੀਂ ਹਰੇਕ ਬਜ਼ੁਰਗ ਤੋਂ ਅਕਸਰ ਪੁੱਛਦੇ ਹਾਂ ਗੱਲ, ਅੱਜ ਤੁਹਾਡੇ ਤੋਂ ਵੀ ਪੁੱਛ ਰਹੇ ਹਾਂ। ਤੁਸੀਂ ਹਰੇਕ ਸਮੇਂ ਨੂੰ ਦੇਖਿਆ, ਸਮੇਂ 'ਚ ਵੱਡਾ ਪਰਿਵਰਤਨ ਕਿਆ ਦੇਖਿਆ ਤੁਸੀਂ?
ਅੱਛਾ, ਪਰਿਵਰਤਨ ਤਾਂ ਜੀ ਮੈਂ ਆਪਣੀ ਸਮਝ ਦੇ ਮੁਤਾਬਕ ਦੱਸਦਾ ਵੀ ਜਿਹੜਾ ਪਹਿਲਾ ਸਮਾਂ ਸੀ, ਜਦੋਂ ਅਸੀਂ ਜਨਮ ਲਿਆ, ਅਸੀਂ ਸੋਝੀ ਸੰਭਲੀ, ਉਦੋਂ ਕੁਨਬਾ ਪਰਵਰੀ ਬਹੁਤ ਜ਼ਿਆਦਾ, ਕੁਨਬੇ ਇਕੱਠੇ ਰਹਿੰਦੇ ਸੀ, ਦਸ ਦਸ ਪੰਦਰਾਂ ਪੰਦਰਾਂ ਜੀ ਇੱਕੇ ਘਰ ਦੇ ਵਿੱਚ ਰਹਿੰਦੇ ਸੀ, ਹਾਂਜੀ।
ਜੀ, ਜੀ, ਹੂੰ, ਹਾਂ, ਜੁਆਇੰਟ ਫੈਮਿਲੀ। ਜੀ।
ਅਤੇ ਹੁਣ ਉਹਨਾਂ ਦੇ ਮੁਕਾਬਲੇ ਹੁਣ ਤਾਂ ਕਿਸੇ ਵੀ ਫੈਮਿਲੀ 'ਚ ਚਾਰ ਬੰਦਿਆਂ 'ਤੇ ਵੱਧ ਹੈ ਹੀ ਨਹੀਂ।
ਹੂੰ।
ਜਾਣੀ ਜਦ ਵੀ ਕੋਈ ਥੋੜ੍ਹਾ ਜਿਹਾ ਹੋਸ਼ ਸੰਭਾਲਦਾ, ਉਦੋਂ ਹੀ ਉਹ ਕਹਿੰਦਾ ਵੀ ਮੈਨੂੰ ਤਾਂ ਜੀ ਅਲੱਗਾ ਕਰ ਦਿਉ, ਹਾਂ, ਉਹ ਅਲੱਗਾ ਹੋ ਕੇ ਆਪਣਾ ਅਲੱਗਾ ਮਕਾਨ ਬਣਾ ਲਿਆ, ਕੋਈ ਆਪਣਾ ਛੋਟਾ ਮੋਟਾ ਅਲੱਗਾ ਕੰਮ ਸ਼ੁਰੂ ਕਰਤਾ, ਕੋਈ ਨੌਕਰੀ ਬਣ ਪੇਸ਼ਾ ਲੈ ਲਿਆ, ਕਿਸੇ ਨੇ ਕੁਛ, ਕਿਸੇ ਨੇ ਕੁਛ, ਕੋਈ ਟੀਚਰ ਹੈ, ਕੋਈ ਕੁਛ ਕਰਦਾ, ਕੋਈ ਇਸ ਤਰ੍ਹਾਂ ਦੇ।
ਅਲੱਗਾ ਕਰ ਦਿਓ ਬਸ। ਹੂੰ।
ਹੁਣ ਫਿਰ ਹਮ ਆਪਣੇ ਪ੍ਰੈਜ਼ੈਂਟ ਚੱਲ ਰਿਹਾ।
ਮਤਲਬ ਤੁਹਾਡਾ ਹੈ ਕਿ ਕੁਣਬਾ ਜਿਹੜੀ ਕੁਣਬਾਗਿਰੀ ਸੀ ਉਹ ਸਾਰੀ ਖਤਮ ਹੋ ਗਈ, ਹੁਣ ਇਕੱਲੇ ਇਕੱਲੇ ਇੰਡੀਵਿਜੂਅਲਿਜ਼ਮ ਦਾ ਵਿਅਕਤੀਵਾਦ ਆ ਗਿਆ ਜੀ।
ਹਾਂਜੀ, ਹਾਂ, ਹਾਂਜੀ ਵੀ, ਹਾਂਜੀ, ਆ ਗਿਆ।
ਤੇ ਖਾਣ ਪੀਣ ਦੀ ਹੁਣ ਗੱਲ ਕਰਦੇ ਹਾਂ, ਖਾਣ ਪੀਣ 'ਚ ਕਿਆ ਪਰਿਵਰਤਨ ਦੇਖਿਆ ਤੁਸੀਂ? ਪਹਿਲਾਂ ਕਿੱਦਾਂ ਚੀਜ਼ਾਂ ਬਣਦੀਆਂ ਸੀਗੀਆਂ, ਕਿੱਦਾਂ ਦਾ ਖਾਣ ਪੀਣ ਹੁੰਦਾ ਸੀ ਪਹਿਲਾਂ ਜੀ?
ਖਾਣ ਖਾਣ ਪੀਣ ਜਿੱਥੇ ਤੱਕ ਸਾਡੇ ਪਿੰਡਾਂ ਦੇ ਵਿੱਚ ਮੈਂ ਜ਼ਿਆਦਾ ਰਿਹਾ ਨਾ ਜੀ, ਪਿੰਡਾਂ ਦਾ ਸਵਾਲ ਹੈ ਜਿਹੜਾ, ਪਿੰਡਾਂ ਵਿੱਚ ਤਾਂ ਬਹੁਤ ਸਾਦਾ ਖਾਣ ਪੀਣ ਸੀ ਦੁੱਧ ਘੀ ਆਮ ਤਾ, ਜ਼ਿਆਦਾ ਦੁੱਧ ਘੀ ਦਾ ਹੀ ਇਸਤੇਮਾਲ ਕਰਦੇ ਤੇ, ਹੋਰ ਖਾਣ ਵਾਲੀਆਂ ਚੀਜ਼ਾਂ ਵੀ ਦੁੱਧ ਘੀ ਤੋਂ ਹੀ ਬਣਾਉਣੀਆਂ, ਖੀਰ ਕਰ ਲੈਣੀ, ਕੜਾਹ ਕਰ ਲੈਣਾ, ਉਹੀ ਖਾਣਾ, ਇਹ ਵੋ।
ਜੀ, ਹੂੰ, ਜੀ, ਹੂੰ, ਹੂੰ
ਹੋਰ ਕੋਈ ਮੇਲੇ ਮੁਤਾਬਕ ਨੂੰ ਜਾਂ ਕਿਸੇ ਇਹੋ ਜਿਹੇ ਫੰਕਸ਼ਨ ਨੂੰ ਵੀ ਜ਼ਿਆਦਾ ਦੁੱਧ ਘੀ ਦੇ ਹੀ ਵਰਤੋਂ ਹੁੰਦੀ ਸੀ।
ਹੂੰ।
ਅਤੇ ਹੁਣ ਤਾਂ ਚਟਪਟੇ ਅੰਤੇ ਕੋਈ ਨਹੀਂ, ਕੋਈ ਕੋਈ ਗਿਣ ਨਹੀਂ ਸਕਦਾ ਵੀ ਇੰਨੀਆਂ ਖਾਣ ਪੀਣ ਦੀਆਂ ਚੀਜ਼ਾਂ ਬਣ ਗਈਆਂ।
ਹੂੰ।
ਉਸ ਵਕਤ ਜਿਹੜਾ ਹੁਣ ਆਮ ਤੁਸੀਂ ਅੱਜ ਵੀ ਆਪਾਂ ਮਾੜਾ ਜਿਹਾ ਕਰਕੇ ਦੇਖਿਆ, ਇਹੀਆਂ ਜਿਹੀ ਚੀਜ਼ਾਂ ਤਾਂ ਉਸ ਵਕਤ ਦੇਖਣ ਨੂੰ ਵੀ ਨਹੀਂ ਸੀ ਆਉਂਦੀਆਂ।
ਹਾਂਜੀ। ਹੂੰ।
ਨਾ ਕੋਈ ਫਲ, ਨਾ ਫਰੂਟ, ਨਾ ਕੋਈ ਇਹੋ ਜਿਹੀ ਮਠਿਆਈ, ਨਾ ਕੋਈ ਬੇਕਰੀ ਵਗੈਰਾ ਬਹੁਤ ਘੱਟ ਸੀ।
ਕਹਿੰਦੇ ਕੱਪੜਾ ਵੀ ਬੜਾ ਘੱਟ ਹੁੰਦਾ ਸੀਗਾ ਜੀ।
ਕੱਪੜਾ ਵੀ ਬਹੁਤ ਘੱਟ ਤਾ। ਕੱਪੜਾ ਜਿਹੜਾ ਥਾ ਉਹ ਵੀ ਪਿੰਡਾਂ ਵਿੱਚ ਜਿਹੜੇ ਬੁਣਨੇ ਵਾਲੇ ਸੀ ਨਾ ਆਪਣੇ ਜਲਾਹੇ ਆਮ ਤੌਰ ਪਰ, ਉਹੀ ਬੁਣਦੇ ਹੁੰਦੇ ਸੀ।
ਹੂੰ। ਜੀ। ਹੂੰ।
ਕੁੰਬਲਾ ਪੱਟ ਕੇ ਉਹਦੇ ਵੀ ਐਂ ਤਾਣਾ ਤਣ ਕੇ ਘੁੰਮਣਾ ਪੱਟ ਕੇ ਉਹਨਾਂ ਨੇ ਹੀ ਬੁਣਾ। ਸਾਡੇ ਜ਼ਿਮੀਂਦਾਰਾਂ ਤੋਂ ਉਹ ਸੂਤ ਕੱਟਿਆ ਹੋਇਆ ਔਰਤਾਂ ਦਾ ਲੈ ਜਾਣਾ, ਫਿਰ ਉਹਨਾਂ ਨੇ ਆਪਣੇ ਵਰਤ ਕੇ ਆਪਣੇ ਆਪਣੇ ਔਜ਼ਾਰ ਅਤੇ ਉਹਨੂੰ ਕੱਪੜੇ ਨੂੰ ਤਾਣਾ ਤਣ ਕੇ ਉਹਨੂੰ ਬੁਣਨਾ, ਉਹ ਪੰਜ ਸੱਤ ਦਿਨ ਤੋਂ ਬਾਅਦ ਫਿਰ ਬੁਣ ਕੇ ਦੇ ਜਾਣਾ।
ਹੂੰ। ਹੂੰ।
ਉਸੇ ਦਾ ਫਿਰ ਅਸੀਂ ਸਾਰਿਆਂ ਨੇ, ਮੈਂ ਖੁਦ ਸਿਆਲ ਦੇ ਵਿੱਚ ਵੀ ਕੱਪੜੇ ਹੰਢਾਉਣੇ ਮੋਟੇ, ਫਿਰ ਉਹਨਾਂ ਦੇ ਸਿਆਲ ਤੋਂ ਬਾਅਦ ਫਿਰ ਜਦੋਂ ਥੋੜ੍ਹੇ ਜਿਹੇ ਘਸ ਜਾਣੇ ਫਿਰ ਰੋਹੀ ਵਿੱਚ ਇਸਤੇਮਾਲ ਕਰ ਲੈਣੇ ਉਹੀ।
ਹੂੰ। ਜੀ।
ਹਾਂਜੀ।
ਅੱਛਾ, ਇੱਕ ਇਹ ਜਿਹੜੇ ਕੱਪੜੇ ਦੀ ਗੱਲ ਆਪਾਂ ਕਰਦੇ ਹਾਂ, ਕਹਿੰਦੇ ਕੱਪੜੇ ਵੀ ਜ਼ਿਆਦਾ ਪਾਰਟੀਸ਼ਨ ਵੇਲੇ ਜਦੋਂ ਉੱਨੀ ਸੌ ਸੰਤਾਲੀ ਦੀ ਵੰਡ ਦੀਆਂ ਤਸਵੀਰਾਂ ਅਸੀਂ ਦੇਖਦੇ ਹਾਂ ਤਾਂ ਉਹਨਾਂ 'ਚ ਚਿੱਟੇ ਕੱਪੜੇ ਸਫੇਦ ਹੀ, ਚਾਹੇ ਮੁਸਲਮਾਨ ਸੀ, ਚਾਹੇ ਹਿੰਦੂ ਸੀ, ਚਾਹੇ ਸਿੱਖ ਸੀਗੇ, ਉਹਨਾਂ ਦੀਆਂ ਤਸਵੀਰਾਂ ਤੋਂ ਪਤਾ ਲੱਗਦਾ ਕਿ ਉਹ ਸਫੇਦ ਹੀ ਕੱਪੜੇ ਪਹਿਨਦੇ ਸੀਗੇ। ਕਹਿੰਦੇ ਰੰਗ ਹੁੰਦੇ ਹੀ ਨਹੀਂ ਸੀ, ਰੰਗ ਪਾਉਂਦੇ ਹੀ ਨਹੀਂ ਸੀ।
ਹਾਂ ਹਾਂ,
ਕਿਆ ਕਹਿੰਦੇ ਤੁਸੀਂ ਵੀ ਸਫੇਦ ਕੱਪੜੇ ਕਿਉਂ ਪਹਿਨਦੇ ਸੀ, ਪਹਿਨਦੇ ਸੀਗੇ ਲੋਕ?
ਕੱਪੜੇ ਤਾਂ ਫਿਰ ਹੁਣ ਇਹਦੇ ਬਾਰੇ 'ਚ ਮੈਂ ਕੋਈ ਜਾਣੀ ਤੁਹਾਨੂੰ ਕੋਈ ਆਈਡੀਆ ਨਹੀਂ ਦੇ ਸਕਦਾ, ਕਿਉਂਕਿ ਕੱਪੜੇ ਪਹਿਨਦੇ ਤਾਂ ਅਸੀਂ ਤਾਂ ਪਿੰਡਾਂ ਵਿੱਚ ਰਹਿੰਦੇ ਸੀ, ਫਿਰ ਭਰਤੀ ਹੋ ਗਏ, ਫਿਰ ਉੱਥੇ ਫੌਜ ਵਿੱਚ ਚਲੇ ਗਏ।
ਹੂੰ। ਹੂੰ।
ਫੌਜ ਵਿੱਚ ਸਿਵਲ ਕੱਪੜੇ ਪਾਉਣ ਦਾ ਹੋਇਆ ਸੀ ਆਰਡਰ ਨਹੀਂ ਤਾਂ।
ਆਰਡਰ ਨਹੀਂ ਸੀਗਾ ਜੀ।
ਹਾਂ, ਅਤੇ ਇਸ ਕਰਕੇ ਮੈਂ ਇਹਦੇ ਬਾਰੇ 'ਤੇ ਜ਼ਿਆਦਾ ਲੰਬੀ ਗੱਲ ਨਹੀਂ ਦੱਸ।
ਹੂੰ। ਅੱਛਾ, ਇੱਕ ਗੱਲ ਦੱਸੋ, ਰਾਤ ਨੂੰ ਜਦ ਸੌਂਦੇ ਆ ਤੁਸੀਂ, ਹਾਂਜੀ, ਪੁਰਾਣੀਆਂ ਗੱਲਾਂ ਯਾਦ ਆਉਂਦੀਆਂ ਤੁਹਾਨੂੰ?
ਹੂੰ ਹਾਂਜੀ, ਆਉਂਦੀ ਹੈ।
ਆਉਂਦੀਆਂ? ਦਿਨ 'ਚ ਵੀ ਆਉਂਦੀਆਂ?
ਹਾਂਜੀ,
ਕਿਆ ਯਾਦ ਕਰਦੇ ਪੁਰਾਣਾ ਜੀ?
ਪੁਰਾਣੀਆਂ ਗੱਲਾਂ ਤਾਂ ਯਾਦ ਆਉਂਦੀਆਂ ਜਿਸ ਵੇਲੇ ਸੌਂ ਜਾਂਦੇ ਹਾਂ, ਕਈ ਵਾਰੀ ਸੁਪਨਾ ਵੀ ਦੇਖਦੇ ਹਾਂ।
ਹੂੰ। ਅੱਛਾ ਜੀ।
ਹਾਂਜੀ, ਵੀ ਸੁਪਨੇ ਦੇ ਵਿੱਚ ਵੀ ਅਸੀਂ ਇਕੱਠੇ ਹੋਏ ਹਾਂ, ਦਸ ਪੰਦਰਾਂ ਮੁੰਡੇ ਉੱਥੇ ਖੇਡਦੇ ਹਾਂ, ਕੋਈ ਕੋਈ ਭੱਜਿਆ ਜਾਂਦਾ, ਕੋਈ ਇੱਕ ਦੂਏ ਨੂੰ ਫੜਦਾ, ਕੋਈ ਕੁਛ ਕੋਈ ਕੁਛ, ਕੋਈ ਮੇਲਾ ਹੁੰਦਾ, ਜਿਸ ਤਰ੍ਹਾਂ ਹੁਣ ਅਗਲੇ ਮਹੀਨੇ ਵਿੱਚ ਕੁਰਾਲੀ ਮਾਤਾ ਦਾ ਮੇਲਾ ਆਊਗਾ, ਇਹੋ ਜਿਹੇ ਮੇਲੇ 'ਤੇ ਚਲੇ ਜਾਂਦੇ ਹਾਂ।
ਅੱਛਾ। ਹਾਂਜੀ। ਜੀ। ਹੂੰ।
ਉੱਥੇ ਫਿਰ ਦੇਖ ਦੇਖਦੇ ਹਾਂ ਵੀ ਗਾਉਣ ਵਜਾਉਣ ਵਾਲੇ ਲੱਗੇ ਵੇ ਹੁੰਦੇ ਆ।
ਹੂੰ।
ਅਤੇ ਗੰਨਾ ਪਹਿਲਾਂ ਪੋਨਾ ਹੋਇਆ ਕਰਦਾ ਸੀ, ਪੋਨਾ ਇੱਧਰ ਸਵਾਤ ਤੋਂ ਆਇਆ ਕਰਦਾ ਤਾ ਪੋਨਾ, ਬੜਾ ਮੋਟਾ ਗੰ ਮੋਟਾ ਗੰਨਾ, ਬਹੁਤ ਸਵਾਦ ਹੁੰਦਾ ਤਾ ਉਹ।
ਜੀ। ਹੂੰ। ਹੂੰ। ਜੀ। ਹੂੰ।
ਅਤੇ ਇਹੋ ਜਿਹੇ ਸੁਪਨੇ ਵਿੱਚ ਇਹੋ ਜਿਹੇ ਦੇਖਦੇ ਹਾਂ, ਸੁਪਨੇ ਦੇ ਕਈ ਕਿਸਮ ਦੇ ਜਾਨਵਰ, ਊਂਠ, ਘੋੜੇ ਅਤੇ ਹੋਰ ਬੈਲ ਗੱਡੀਆਂ ਵਗੈਰਾ ਵੀ ਸਾਨੂੰ ਦੇਖਣ ਨੂੰ ਮਿਲ ਮਿਲ ਜਾਂਦੀਆਂ।
ਆਏ ਹਾਏ ਹਾਏ ਹਾਏ, ਕਰਤੀ ਗੱਲ, ਕਮਾਲ ਕਰਤਾ ਜੀ।
ਦੇਖੋ ਜੀ, ਬਜ਼ੁਰਗਾਂ ਨੂੰ ਆਉਂਦੇ ਸੁਪਨੇ ਜਾਨਵਰਾਂ ਦੇ, ਘੋੜਿਆਂ ਦੇ, ਮੇਲਿਆਂ ਦੇ, ਪੁਰਾਣੇ ਰੀਤੀ ਰਿਵਾਜਾਂ ਦੇ, ਔਰ ਖਾਸ ਤੌਰ ਤੇ ਪੁਰਾਣੇ ਜਿਹੜਾ ਪੁਆਧ ਦਾ ਏਰੀਆ ਨਾ ਜੀ, ਇਹਦੇ 'ਚ ਜਲਸੇ ਲੱਗਦੇ ਸੀਗੇ ਜੀ, ਉਹਨਾਂ ਗਾਇਕਾਂ ਦੇ, ਗਾਉਣ ਵਾਲਿਆਂ ਦੇ ਸੁਪਨੇ ਆਉਂਦੇ ਆ। ਇਹ ਬਜ਼ੁਰਗ ਸਾਰਾ ਦਿਨ ਸੁਪਨਿਆਂ 'ਚ ਰਹਿੰਦੇ ਆ ਔਰ ਸਾਰਾ ਦਿਨ ਅਤੀਤ ਨੂੰ ਜਿਹੜਾ ਹੈ ਯਾਦ ਕਰਕੇ ਜਿਉਂਦੇ ਨੇ। ਕਹਿੰਦੇ ਨੇ ਜਿਹੜਾ ਨੌਜਵਾਨ ਹੁੰਦਾ ਉਹ ਭਵਿੱਖ ਨੂੰ ਯਾਦ, ਉਹ ਭਵਿੱਖ ਨੂੰ ਦੇਖਦਾ ਹਮੇਸ਼ਾ, ਉਹ ਭਵਿੱਖ ਦੇ ਨੂੰ ਦੇਖ ਕੇ, ਫਿਊਚਰ ਨੂੰ ਦੇਖ ਕੇ ਜਿਉਂਦਾ, ਅਤੇ ਬਜ਼ੁਰਗ ਦੇ ਕੋਲ ਅਤੀਤ ਦਾ ਖਜ਼ਾਨਾ ਬੜਾ ਵੱਡਾ ਹੁੰਦਾ। ਆਹ ਦੇਖੋ, ਤਾਂ ਹੀ ਗੱਲ ਮੈਂ ਕੀਤੀ ਹੈ ਕਿ ਪੁਰਾਣੇ ਬਜ਼ੁਰਗ ਹੈ, ਸੁਪਨੇ ਦੇ ਵਿੱਚ ਕਿਆ ਦੇਖਦੇ ਹੈ। ਬਾਬਾ ਜੀ, ਬਹੁਤ ਚੰਗਾ ਲੱਗ ਰਿਹਾ ਤੁਹਾਡੇ ਨਾਲ ਗੱਲਬਾਤ ਕਰਕੇ।
ਹਾਂਜੀ
ਆਹ ਜਿਹੜੀਆਂ ਗੱਲਾਂ ਬਾਤਾਂ ਤੁਸੀਂ ਸੁਣਾਈਆਂ ਨਾ ਜੀ, ਕਿ ਪੁਰਾਣੇ ਮੇਲੇ ਅਤੇ ਬ੍ਰਿਟਿਸ਼ ਆਰਮੀ ਦੀ ਗੱਲ ਕੀਤੀ ਔਰ ਆਪਣੇ ਸਕੂਲ ਦੀ ਗੱਲ ਕੀਤੀ, ਇਹ ਰਿਕਾਰਡ ਕਰ ਰਹੇ ਜੀ ਅਸੀਂ।
ਹਾਂਜੀ ਠੀਕ ਹੈ। ਹਾਂਜੀ
ਔਰ ਖਾਸ ਤੌਰ 'ਤੇ ਕੁਰਾਲੀ ਦੇ ਵਿੱਚ ਜਿਹੜਾ ਹੈ ਭਰਤੀ ਹੁੰਦੀ ਸੀ, ਇਹਦਾ ਬਹੁਤ ਵਧੀਆ ਜੀ ਗੱਲ ਕੀਤੀ।
ਹਾਂਜੀ ਹਾਂਜੀ ਹਾਂ ਹਾਂ ਹਾਂ
ਕੁਣਬੇਗਾਰੀ ਖਤਮ ਹੋ ਗਈ, ਵਿਅਕਤੀਵਾਦ ਸ਼ੁਰੂ ਹੋ ਗਿਆ, ਹੈ ਨਾ ਜੀ, ਇਹ ਹੈ। ਅੱਛਾ, ਇੱਕ ਹੋਰ ਗੱਲ ਦੱਸਿਓ ਕਿ ਪਿੰਡਾਂ ਦੇ ਵਿੱਚ ਜਿਹੜਾ ਹੈਗਾ ਲੋਕਾਂ ਦੇ ਜਿਹੜਾ ਕਿਸ ਤਰ੍ਹਾਂ ਦੇ ਘਰ ਹੁੰਦੇ ਸੀਗੇ, ਮਕਾਨ ਕਿੱਦਾਂ ਦੇ ਹੁੰਦੇ ਸੀਗੇ ਅੱਜ ਤੋਂ ਸੌ ਸਾਲ ਪਹਿਲਾਂ, ਜਿਹੜਾ ਹੈ ਮਕਾਨ ਕਿਸ ਤਰ੍ਹਾਂ ਦੇ ਹੁੰਦੇ ਸੀ ਔਰ ਕਿੰਨੇ ਕੁ ਧਾਰਮਿਕ ਸਥਾਨ ਹੁੰਦੇ ਸੀ?
ਹਾਂ ਹੂੰ ਹੂੰ
ਪਹਿਲਾਂ ਅਸੀਂ ਮਕਾਨਾਂ ਦੀ ਗੱਲ ਕਰਦੇ ਹਾਂ ਕਿ ਮਕਾਨ ਕਿਸ ਤਰ੍ਹਾਂ ਦੇ ਹੋਇਆ ਕਰਦੇ ਸੀਗੇ ਜੀ।
ਮਕਾਨ ਜੀ ਆਮ ਤੌਰ ਪਰ ਕੱਚੇ ਹੀ ਮਕਾਨ ਹੁੰਦੇ ਸੀ, ਗਾਰਾ ਮਿੱਟੀ ਦੇ ਬਣੇ ਹੋਏ, ਅਤੇ ਉੱਪਰ ਲੱਕੜੀ ਦੀ ਆਪਣਾ ਪਾ ਕੇ ਬਾਲੇ, ਕੜੀਆਂ, ਸ਼ਤੀਰ ਵਗੈਰਾ, ਉਹਨਾਂ ਦੇ ਉੱਪਰ ਖੜ ਵਗੈਰਾ, ਜਿਹੜੇ ਝੁੰਡ ਕਹਿੰਦੇ ਜਿਹਨਾਂ ਨੂੰ ਆਪਾਂ, ਉਹ ਵਿਛਾ ਕੇ ਉੱਪਰ 'ਤੇ ਫਿਰ ਉਹਨੂੰ ਮਿੱਟੀ ਪਾ ਦੇਣੀ।
ਜੀ। ਹੂੰ। ਹਾਂਜੀ ਹਾਂਜੀ।
ਮਿੱਟੀ ਪਾ ਕੇ ਉਹਨੂੰ ਕੁੱਟ ਦੇਣਾ ਮੋਗਲੀ ਦੇ ਨਾਲ ਅਤੇ ਐਨ ਪੱਧਰਾ ਪਾ ਦੇਣਾ, ਐਨ ਇੱਕ ਜਗ੍ਹਾ ਰੱਖ ਦੇਣੀ, ਉਹਨੂੰ ਆਪਾਂ ਕਹਿੰਦੇ ਪਰਨਾਲਾ।
ਹੂੰ। ਜੀ।
ਉਹ ਹਾਂ ਜੀ, ਉਹ ਜਾਂ ਬਾਰਿਸ਼ ਵਗੈਰਾ ਹੁੰਦੀ ਸੀ, ਉਹ ਪਾਣੀ ਜਿਹੜਾ ਹੁੰਦਾ ਸੀ ਉੱਪਰ ਕੋਠੇ ਦਾ, ਉਹ ਪਰਨਾਲੇ ਨਾਲ ਹੀ ਹੇਠਾਂ ਉਹ ਚਲੇ ਜਾਂਦਾ ਸੀਗਾ।
ਹਾਂ, ਪਤਨਾਲਾ ਰੱਖ ਦੇਣਾ ਜੀ। ਹੂੰ। ਹੂੰ। ਜੀ। ਹੂੰ।
ਜਾਣੀ ਕੋਈ ਜਿਹੜੇ ਵਿੱਚ ਉੱਥੇ ਕੁਨਬੇ ਰਹਿੰਦੇ ਸੀ ਹੇਠਾਂ, ਉਹਨਾਂ ਨੂੰ ਕੋਈ ਮਹਿਸੂਸ ਨਹੀਂ ਸੀ ਹੁੰਦਾ ਵੀ ਬਾਰਿਸ਼ ਹੋ ਰਹੀ ਹੈ, ਅਸੀਂ ਭਿੱਜਦੇ ਹਾਂ, ਆਹ ਹੈ ਵਾਹ ਹੈ, ਉਹ ਠੀਕ ਸੇਫ ਤੇ।
ਹੂੰ।
ਅੱਛਾ, ਅੱਜ ਕਿਆ, ਅੱਜ ਕਿਸੇ ਵੀ Punjab ਦੇ ਵਿੱਚ ਖਾਸ ਕਰਕੇ ਕਿਸੇ ਵੀ, ਮੇਰਾ ਖਿਆਲ ਵੀ ਕੋਈ ਵੀ ਸੌ ਵਿੱਚ ਇੱਕ ਜਾਂ ਦੋ ਪਰਿਵਾਰ ਹੋਣਗੇ ਜਿਹਨਾਂ ਦਾ ਕੱਚਾ ਮਕਾਨ ਹੈ, ਨਹੀਂ ਸਭ ਦੇ ਪੱਕੇ ਹੋ ਗਏ।
ਜੀ। ਮਕਾਨ ਤਾਂ ਪੱਕੇ ਹੋ ਗਏ, ਬੰਦੇ ਕੱਚੇ ਹੋ ਗਏ ਜੀ।
ਹਾਂ ਬ ਹਾਂ ਬੰਦੇ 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 ਕੱਚੇ ਹਾਂ,
ਬੰਦੇ ਹੁਣ ਸਮਾਜ ਬਦਲ ਗਿਆ ਸਾਰਾ, ਆਹ ਸਿਸਟਮ ਖਰਾਬ ਹੋ ਗਿਆ ਜੀ ਜਿਹੜਾ।
ਸਮਾਜ ਵਾਕਈ ਬਦਲ ਗਿਆ ਇਹਦੇ।
ਦੇਖੋ ਜੀ, ਲੋਕ ਕਮਿਟਮੈਂਟ ਵਾਲੇ ਨਹੀਂ ਰਹੇ, ਇਹ ਇਹ ਸਹੀ ਗੱਲ ਹੈ। ਤੁਸੀਂ ਇਸ ਗੱਲ ਦੇ ਉੱਤੇ ਕਰਿਓ ਕਮੈਂਟ ਜਿਨ੍ਹਾਂ ਨੇ ਪੁਰਾਣਾ ਸਮਾਂ ਦੇਖਿਆ ਔਰ ਮੈਂ ਕਹਿੰਦਾ ਹੁੰਦਾ ਅਕਸਰ ਕਿ ਸਾਡੇ ਵਲੌਗ ਜਿਹੜੇ ਨੇ ਬੱਚਿਆਂ ਨੂੰ ਜ਼ਰੂਰ ਦਿਖਾਇਆ ਕਰੋ। ਆਹ ਦੇਖੋ, ਪੁਰਾਣੇ ਮਕਾਨਾਂ ਦੀ ਗੱਲ ਕੀਤੀ ਹੈ, ਕੱਚੇ ਕਿਸ ਤਰ੍ਹਾਂ ਕੋਠੇ ਲਿਪਦੇ ਹੁੰਦੇ ਸੀਗੇ, ਕਿਸ ਤਰ੍ਹਾਂ ਜਿਹੜੇ ਬਾਲੇ ਵਾਲੀਆਂ ਛੱਤਾਂ ਹੁੰਦੀਆਂ ਸੀ, ਕਿਸ ਤਰ੍ਹਾਂ ਖੜ ਲੱਗੀ ਹੁੰਦੀ ਸੀਗੀ। ਜਿਹੜੇ ਇਸ ਤਰ੍ਹਾਂ ਦੇ ਮਕਾਨਾਂ 'ਚ ਖੁਦ ਰਹੇ ਆ, ਜਿਨ੍ਹਾਂ ਨੇ ਆਪਣਾ ਬਚਪਨ ਇਸ ਤਰ੍ਹਾਂ ਦਾ ਗੁਜ਼ਾਰਿਆ, ਜਿਨ੍ਹਾਂ ਨੇ ਸਮਾਂ ਦੇਖਿਆ, ਉਹਨਾਂ ਉਹਨਾਂ ਨੂੰ ਤਾਂ ਇਹ ਗੱਲਾਂ ਲੱਗਦੀਆਂ ਬਹੁਤ ਵਧੀਆ। ਨਵੀਂ ਜਨਰੇਸ਼ਨ ਜਿਹੜੀ ਹੈ ਉਹਨਾਂ ਨੂੰ ਦੱਸਦੀ ਹੈ ਕਿ ਇੰਨਾ ਮੁਸ਼ਕਲ ਹੁੰਦਾ ਸੀ ਸਮਾਂ, ਲੇਕਿਨ ਲੋਕ ਖੁਸ਼ ਰਹਿੰਦੇ ਸੀਗੇ, ਪਿਆਰ ਮੁਹੱਬਤ ਬਹੁਤ ਸੀ, ਅਖਲਾਕ ਬਹੁਤ ਸੀ, ਆਪਸ ਦੇ ਵਿੱਚ ਜਿਹੜਾ ਹੈ ਭਾਈਚਾਰਾ ਚਰਮ ਸੀਮਾ ਤੇ ਹੁੰਦਾ ਸੀ, ਲੋੜਾਂ ਬੜੀਆਂ ਥੋੜ੍ਹੀਆਂ ਹੁੰਦੀਆਂ ਸੀ, ਜ਼ਰੂਰਤਾਂ ਘੱਟ ਸੀਗੀਆਂ, ਕੰਟੈਂਟਮੈਂਟ ਜ਼ਿਆਦਾ ਸੀ, ਸੰਤੁਸ਼ਟੀ ਜ਼ਿਆਦਾ ਸੀ, ਸਬਰ ਸੰਤੋਖ ਦਾ ਸਮਾਂ ਸੀ। ਆਹ ਦੇਖੋ ਜੀ, ਨੜਿਨਵੇਂ ਸਾਲਾ ਬਜ਼ੁਰਗ, ਨੜਿਨਵੇਂ ਨਹੀਂ ਕਹਿੰਦੇ ਆਪਾਂ, ਹੁਣ ਸੌਵਾਂ ਲੱਗ ਗਿਆ, ਸਤਾਰਾਂ ਫਰਵਰੀ ਨੂੰ ਇਹਨਾਂ ਨੂੰ ਸੌਵਾਂ ਸਾਲ ਲੱਗ ਗਿਆ, ਸੌਵੇਂ ਸਾਲ ਦੇ ਵਿੱਚ ਹੈ। ਔਰ ਇਹ ਪੁਰਾਣੀਆਂ ਗੱਲਾਂ ਜਿਹੜੀਆਂ ਜਦੋਂ ਕਰਦੇ ਨਾ ਜੀ, ਮਜ਼ਾ ਆ ਜਾਂਦਾ ਜੀ। ਤੁਹਾਨੂੰ ਕਿੱਦਾਂ ਦਾ ਲੱਗ ਰਿਹਾ ਵਲੌਗ? ਹਾਂ, ਤੁਸੀਂ ਵੀ ਕੋਈ ਗੱਲ ਪੁੱਛਣੀ ਚਾਹੋ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ ਅਤੇ ਆਪਣਾ ਕੋਈ ਐਕਸਪੀਰੀਅੰਸ ਜਿਹੜਾ ਹੈ ਸ਼ੇਅਰ ਕਰਨਾ ਚਾਹੋ ਤਾਂ ਕਮੈਂਟ ਸੈਕਸ਼ਨ ਖੁੱਲ੍ਹਾ ਹੈ, ਵਧੀਆ ਵਧੀਆ ਕਮੈਂਟ ਕਰਿਓ ਅਤੇ ਇਸ ਵਲੌਗ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ।
ਪਹਿਲਾਂ ਤਾਂ ਪਹਿਲਾਂ ਤਾਂ ਪ- ਪਹਿਲਾਂ ਤਾਂ ਪਾਣੀ ਵੀ ਨਹੀਂ ਸੀ ਹੁੰਦਾ, ਤਿੰਨ ਖੂਹ ਹੁੰਦੇ ਸੀ ਸਾਡੇ ਪਿੰਡ ਬਸ।
ਉਮੀਦ ਕਰਦੇ ਹਾਂ ਤੁਹਾਨੂੰ ਸਭ ਕੁਝ ਚੰਗਾ ਲੱਗਦਾ ਹੋਏਗਾ। ਜੀ।
ਤਿੰਨ ਖੂਹ ਹੁੰਦੇ ਸੀ ਸਾਡੇ ਪਿੰਡ, ਸਿਰਫ ਉੱਥੇ ਤੋਂ ਹੀ ਪਾਣੀ ਬਾਲਟੀਆਂ ਨਾਲ ਭਰ ਕੇ ਲਿਆਉਂਦੇ ਤੇ।
ਹੂੰ। ਤੁਹਾਡੀ ਉਮਰ ਵੀ ਅਠਾਹਠ ਸਾਲ ਦੀ ਹੈ।
ਹਾਂਜੀ ਹਾਂਜੀ
ਹਾਂ, ਦੇਖੋ ਤੁਸੀਂ ਵੀ ਸਾਰਾ ਕੁਝ ਦੇਖਿਆ ਹੋਇਆ ਹੈ ਜੀ।
ਹਾਂਜੀ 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 ਬਿਲਕੁਲ।
ਹੂੰ।
ਮੈਂ ਮੈਂ ਵੀ ਦੋ ਤਿੰਨ ਮਹਿਕਮੇ 'ਚ ਨੌਕਰੀ ਕੀਤੀ ਹੈਗੀ।
ਹਾਂ। ਜੀ।
ਹਾਂਜੀ, ਮੈਂ ਪਹਿਲਾਂ ਆਰਮੀ 'ਚ ਵੀ ਨੌਕਰੀ ਕੀਤੀ ਹੈ ਸਾਢੇ ਸੱਤ ਸਾਲ।
ਜੀ।
ਫਿਰ ਮੇਰੀ ਉੱਥੇ ਹਾਕੀ ਖੇਡਦੇ ਦੀ ਉਂਗਲ ਟੁੱਟ ਗਈ ਸੀਗੀ।
ਜੀ।
ਫਿਰ ਮੈਂ ਉੱਥੋਂ ਮੈਡੀਕਲ ਗਰਾਊਂਡ 'ਤੇ ਬੋਰਡ ਪੈਨਸ਼ਨ ਆ ਗਿਆ ਸੀਗਾ।
ਜੀ।
ਆ ਕੇ ਫਿਰ ਮੈਂ ਉੱਨੀ ਸੌ ਪਚਾਸੀ ਦੇ ਵਿੱਚ ਸੀ ਟੀ ਯੂ ਵਿੱਚ ਐਜ ਏ ਕੰਡਕਟਰ ਭਰਤੀ ਹੋ ਗਿਆ ਸੀਗਾ।
ਜੀ। ਹੂੰ।
ਫਿਰ ਤਿੰਨ ਮਹੀਨੇ ਘੱਟ ਤੀਹ ਸਾਲ ਮੈਂ ਸੀ ਟੀ ਯੂ ਦੇ ਵਿੱਚ ਨੌਕਰੀ ਕਰੀ ਹੈ, ਜਿਹੜੀ ਕਿ ਮੇਰੀ ਦੋ ਹਜ਼ਾਰ ਚੌਦਾਂ ਵਿੱਚ ਪੂਰੀ ਹੋ ਗਈ ਸੀ।
ਜੀ। ਹੂੰ।
ਫਿਰ ਮੈਂ ਪੈਨਸ਼ਨ ਆ ਗਿਆ ਸੀ ਉੱਥੋਂ।
ਤੁਹਾਡੀਆਂ ਤੁਸੀਂ ਉਪਲਬਧੀਆਂ ਬੜੀਆਂ ਹੈ, ਪਰ ਮੈਂ ਤੁਹਾਡੀ ਇੱਕ ਸਭ ਤੋਂ ਵੱਡੀ ਉਪਲਬਧੀ ਹੈ ਨਾ ਜੀ, ਆਹ ਕੈਮਰਾ ਪਾਇਆ ਜੀ, ਇਹਨਾਂ ਦੀ ਸਾਂਭ ਸੰਭਾਲ ਹੈ ਜੀ। ਇਸ ਉਪਲਬਧੀ ਦੇ ਵਿੱਚ ਤੁਹਾਡੇ ਪਰਿਵਾਰ ਦਾ ਦੇਖੋ ਜੀ, ਭੈਣ ਜੀ ਬੈਠੇ ਨੇ, ਇਹਨਾਂ ਦਾ ਬੜਾ ਯੋਗਦਾਨ ਹੈ, ਤੁਹਾਡੇ ਬੱਚਿਆਂ ਦਾ ਬੜਾ ਯੋਗਦਾਨ ਹੈ।
ਹਾਂਜੀ ਹਾਂਜੀ। ਨਹੀਂ ਜੀ, ਸਾਡੀ ਤਾਂ ਡਿ- ਹਾਂਜੀ ਹਾਂਜੀ ਹਾਂਜੀ।
ਅਸੀਂ ਅਸੀਂ ਸਲੂਟ ਕਰਦੇ ਹਾਂ ਜੀ ਤੁਹਾਡੀ ਇਸ ਗੱਲ ਨੂੰ ਜੀ। ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ। ਇਹਨਾਂ ਦਾ ਰੂਟੀਨ ਕੀ ਹੈ? ਅਕਸਰ ਕਿਸ ਤਰ੍ਹਾਂ ਖਾਂਦੇ ਪੀਂਦੇ ਨੇ, ਕਿੰਨੇ ਵਜੇ ਉੱਠਦੇ ਨੇ, ਕਿੰਨੇ ਵਜੇ ਸੌਂਦੇ ਨੇ?
ਨਹੀਂ, ਉੱਠਦੇ ਤਾਂ ਹੁਣ ਅਸੀਂ ਖੇਤੀਬਾੜੀ ਤਾਂ ਕਰਦੇ ਨਹੀਂ ਹੈਗੇ।
ਨਹੀਂ, ਤੁਹਾਡੇ ਬਜ਼ੁਰਗਾਂ ਦੀ ਗੱਲ ਕਰਦੇ।
ਹਾਂਜੀ ਹਾਂਜੀ, ਇਹ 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 ਤਾਂ ਆਪਣੀ ਮਰਜ਼ੀ ਨਾਲ ਉੱਠਦੇ ਆ, ਜਦ ਇਹਨਾਂ ਦੇ ਜੀਅ ਕਰਦਾ ਉੱਠਦੇ ਹੈਗੇ।
ਜੀ।
ਅਸੀਂ ਨਾ ਉਠਾਲਦੇ ਇਹਨਾਂ ਨੂੰ, ਜਦ ਇਹਨਾਂ ਦੇ ਜੀਅ ਕਰਦਾ ਇਹ ਪੈਣਾ ਇਹਨਾਂ ਨੇ।
ਹੂੰ। ਠੀਕ ਹੈ।
ਹਾਂ, ਬਾਕੀ ਸਾਰੀ ਦਿਹਾੜੀ।
ਇਸ਼ਨਾਨ ਰੋਜ਼ ਕਰਦੇ ਨੇ?
ਨਹੀਂ, ਇਸ਼ਨਾਨ ਹੁਣ ਠੰਡ ਕਰਕੇ ਨਾ, ਜਿੱਦਣ ਇਹ ਕਹਿੰਦੇ ਹੈਗੇ ਵੀ ਮੈਂ ਨਹਾਉਣਾ ਹੈਗਾ, ਉਦਣ ਨਹਾ ਦਿੰਦੇ ਹੈਗੇ।
ਜੀ। ਹੂੰ।
ਕੱਪੜੇ ਬਦਲੀ ਕਰ ਦਈਦੇ ਇਹਨਾਂ ਦੇ, ਕੱਪੜੇ ਮੈਂ ਖੁਦ ਪ੍ਰੈਸ ਕਰਕੇ ਦਿੰਦਾ ਆਪ।
ਜੀ। ਹਾਂ, ਇਹ ਇਹ ਗੱਲ ਤਾਂ ਹੈ।
ਹਾਂਜੀ, ਬਿਲਕੁਲ, ਮੈਂ ਆਪ ਨਾਲੇ ਸਾਡੀ ਡਿਊਟੀ ਬਣਦੀ ਹੈ ਜੀ ਇਹ।
ਹਾਂ, ਫਰਜ਼ ਬਣਦਾ।
ਹਾਂਜੀ, ਫਿਰ ਉਹ ਮੁੰਡਿਆਂ 'ਤੇ ਕਰਾਉਣਾ ਕੀ ਹੈ।
ਹਾਂ, ਬੱਚਿਆਂ ਤੋਂ ਪਰਿਵਾਰ ਤੋਂ ਅੱਗੇ ਕਰਾਉਣਾ ਕੀ ਹੈ।
ਹਾਂਜੀ ਹਾਂਜੀ, ਇਹ ਕੰਮੇ ਨਹੀਂ ਆਉਣਾ।
ਹੂੰ।
ਪਹਿਲਾਂ ਤਾਂ ਇਹ ਸਾਨੂੰ ਖੜਾਉਂਦੇ ਰਹੇ ਹੈ ਅਤੇ ਹੁਣ ਨਿਆਣਾ ਅਤੇ ਸਿਆਣਾ ਇੱਕੇ ਹੋ ਜਾਂਦਾ ਹੈਗਾ।
ਹੂੰ। ਜੀ।
ਹੁਣ ਉਹ ਸਾਡੀ ਡਿਊਟੀ ਬਣਦੀ, ਅਸੀਂ ਕਰ ਰਹੇ ਹਾਂ।
ਪਰ ਡਿਊਟੀ ਅੱਜ ਕੱਲ੍ਹ ਸਮਝਦੇ ਨਹੀਂ ਲੋਕ, ਆਪੇ ਆਲੇ ਦੁਆਲੇ ਅਸੀਂ ਝਾਤ ਮਾਰਦੇ ਨਾ ਜੀ, ਬੜੀ ਬੁਰੀ ਹਾਲਤ ਹੈ।
ਨਹੀਂ, ਸਮਝਣੀ ਚਾਹੀਦੀ ਹੈ ਜੀ, ਸਮਝਣੀ ਚਾਹੀਦੀ ਹੈ, ਜ਼ਰੂਰੀ ਹੈ ਇਹ।
ਹਾਂ, ਜ਼ਰੂਰੀ ਹੈ, ਜ਼ਰੂਰੀ ਹੈ।
ਹਾਂਜੀ ਹਾਂਜੀ, ਇਹ ਤਾਂ ਇੱਕ ਜਾਣੀ ਆਪਣੀ ਪੱਕੀ ਉਹ ਡਿਊਟੀ ਬਣਦੀ ਹੈਗੀ, ਸਾਡਾ ਇਹ ਫਰਜ਼ ਬਣਦਾ, ਜੇ ਆਪਾਂ ਆਪਣਾ ਇਹਨਾਂ ਦਾ ਕੁਝ ਲੈਣਾ ਹੱਕ ਬਣਦਾ ਤਾਂ ਸਾਡਾ ਇਹਨਾਂ ਦੀ ਸੇਵਾ ਕਰਨਾ ਵੀ ਫਰਜ਼ ਹੈਗਾ।
ਆਹ ਸੁਣੀ ਜੀ ਗੱਲ, ਡਿਊਟੀ ਬਣਦੀ ਹੈ, ਸਾਡਾ ਧਰਮ ਕਰਮ ਬਣਦਾ ਔਰ ਇਹ ਇਹ ਹੈ ਸਿਸਟਮ। ਦੇਖੋ, ਇਹ ਜਨਰੇਸ਼ਨਸ, ਅਸੀਂ ਦੋਨੋਂ ਜਨਰੇਸ਼ਨਸ ਬੈਠੇ, ਹੁਣੇ ਬੱਚੇ ਵੀ ਬੈਠੇ ਸੀ, ਇੱਥੋਂ ਉੱਠ ਕੇ ਗਏ ਨੇ। ਇਹ ਚੀਜ਼ਾਂ ਜਿਹੜੀਆਂ ਨਾ ਜੀ, ਇਹ ਬਹੁਤ ਘੱਟ ਮਿਲਦੀਆਂ, ਇਸ ਕਰਕੇ ਰਿਕਾਰਡ ਵੀ ਕਰਦੇ ਹਾਂ ਅਸੀਂ, ਇਹਨਾਂ ਨੂੰ ਦਿਖਾਉਂਦੇ ਵੀ ਹਾਂ ਜੀ। ਤੁਹਾਨੂੰ ਸਾਡਾ ਆਈਡੀਆ ਕਿੱਦਾਂ ਦਾ ਲੱਗਿਆ ਕਿ ਅਸੀਂ ਇਹ ਬਜ਼ੁਰਗਾਂ ਨਾਲ ਗੱਲਾਂ ਕਰਦੇ, ਪਿੰਡ ਪਿੰਡ ਜਾ ਕੇ ਦਿਖਾਉਂਦੇ ਹਾਂ ਜੀ?
ਨਹੀਂ, ਬਹੁਤ ਵਧੀਆ ਲੱਗਿਆ ਜੀ। ਜੇ ਹੁਣ ਆਪਾਂ ਪਿੱਛੇ ਵਿਰਸਾ ਕਿਸੇ ਨੂੰ ਪੁੱਛ ਕੇ ਬਜ਼ੁਰਗਾਂ ਨੂੰ ਦੱਸਾਂਗੇ ਤਾਂ ਹੀ ਅਗਲੇ ਨੂੰ ਪਤਾ ਲੱਗੂਗਾ।
ਹਾਂਜੀ, ਬਿਲਕੁਲ
ਜੇ ਨਵੀਂ ਜਨਰੇਸ਼ਨ ਨੂੰ ਜੇ ਆਪਾਂ ਪਿਛਲਾ ਇਤਿਹਾਸ ਦੱਸਾਂਗੇ ਹੀ ਨਹੀਂ, ਉਹ ਤਾਂ ਫਿਰ ਭੁੱਲ ਜਾਣਗੇ, ਉਹਨਾਂ ਨੂੰ ਦੱਸੇ ਤੇ ਬਿਨਾਂ ਤਾਂ ਪਤਾ ਹੀ ਨਹੀਂ ਲੱਗਣਾ।
ਜੀ, ਬਿਲਕੁਲ।
ਹਾਂਜੀ, ਜਾਂ ਤਾਂ ਫਿਰ ਕਿਤਾਬਾਂ ਵੀ ਉਹ ਇਤਿਹਾਸ ਹੋਣਾ ਚਾਹੀਦਾ ਹੈਗਾ, ਜ਼ਰੂਰੀ ਹੈਗਾ ਉਹ ਵੀ।
ਹੂੰ
ਜੇ ਨਿਆਣੇ ਪੁਰਾਣਾ ਇਤਿਹਾਸ ਪੜ੍ਹਨਗੇ ਆਪਣੇ ਗੁਰੂਆਂ ਦਾ ਜਾਂ ਹੋਰ ਵੀ ਆਪਣੇ ਜਿੰਨੇ ਵੀ ਸ਼ਹੀਦ ਹੈ ਜਾਂ ਕਿਵੇਂ ਮੁਲਕ ਆਜ਼ਾਦ ਹੋਇਆ ਹੈ, ਕੀ ਹਾਂ ਹਾਂਜੀ ਹਾਂਜੀ, ਉਹ ਸਾਰਾ ਕੁਛ ਪਤਾ ਹੋਣਾ ਚਾਹੀਦਾ ਅਤੇ ਇਹ ਦੱਸਣਾ ਵੀ ਚਾਹੀਦਾ ਹੈਗਾ।
ਇਹ ਸਾਰਾ ਕੁਝ ਪਤਾ ਹੋਣਾ ਚਾਹੀਦਾ। ਹਾਂ, ਅਸੀਂ ਇਹੀ ਕੁਝ ਕਰਦੇ ਹਾਂ ਜੀ।
ਹਾਂਜੀ, ਠੀਕ ਹੈ ਜੀ, ਵਧੀਆ, ਬਹੁਤ ਵਧੀਆ।
ਦੇਖੋ ਜੀ, ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵਲੌਗ ਨੂੰ। ਗੱਲਾਂ ਬਾਤਾਂ ਕਿੱਦਾਂ ਦੀਆਂ ਲੱਗੀਆਂ? ਵਲੌਗ ਲੰਬਾ ਹੋ ਜਾਂਦਾ, ਇਸ ਕਰਕੇ ਅਸੀਂ ਇੱਥੇ ਹੀ ਵਿਰਾਮ ਲੈਂਦੇ ਹਾਂ। ਹਾਂ, ਦੁਬਾਰਾ ਫੇਰ ਕਿਸੇ ਹੋਰ ਬਜ਼ੁਰਗ ਦੇ ਨਾਲ ਮਿਲਾਂਗੇ। ਵੱਧ ਤੋਂ ਵੱਧ ਸ਼ੇਅਰ ਕਰਿਓ। ਲਹਿੰਦੇ Punjab ਤੇ ਚੜ੍ਹਦੇ Punjab ਦੇ ਵਿੱਚ ਜਿਹੜੇ ਲੋਕ ਇਸ ਵਲੌਗ ਨੂੰ ਦੇਖ ਰਹੇ ਨੇ, ਔਰ ਉਹਨਾਂ ਦਾ ਵਿਸ਼ੇਸ਼ ਤੌਰ ਤੇ ਸਾਡਾ ਧੰਨਵਾਦ, ਸ਼ੁਕਰੀਆ ਜੀ। ਚੰਗਾ ਜੀ, ਫਿਰ ਸਤਿ ਸ਼੍ਰੀ ਅਕਾਲ ਜੀ।
ਅੱਛਾ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ।
ਹੂੰ।